ਮੇਰਾ ਨਾਮ ਸਰਬਜੀਤ ਹੈ। ਮੈਂ ਇੱਕ ਗਹਿਰੀ ਸੋਚ ਵਿੱਚ ਡੁੱਬੀ ਹੋਈ ਸੀ। ਸਾਰੇ ਘਰ ਲਈ ਖਾਣਾ ਬਣਾਉਣਾ ਸੀ, ਹਾਲਾਂਕਿ ਮੇਰਾ ਸਾਰਾ ਸਰੀਰ ਦਰਦ ਨਾਲ ਟੁੱਟ ਰਿਹਾ ਸੀ। ਮੈਂ ਆਰਾਮ ਕਰਨਾ ਚਾਹੁੰਦੀ ਸੀ, ਸੌਣਾ ਚਾਹੁੰਦੀ ਸੀ, ਪਰ ਸਕੂਨ ਤਾਂ ਜਿਵੇਂ ਮੇਰੀ ਕਿਸਮਤ ਵਿੱਚ ਲਿਖਿਆ ਹੀ ਨਹੀਂ ਸੀ। ਇਹ ਜ਼ਿੰਦਗੀ ਦੀ ਕੜਵਾਹਟ ਜਿਵੇਂ ਮੈਂ ਆਪਣੇ ਹੀ ਹੱਥਾਂ ਨਾਲ ਲਿਖੀ ਸੀ। ਮੇਰਾ ਵੀ ਕਦੇ ਇੱਕ ਹੱਸਦਾ ਖੇਡਦਾ ਜੀਵਨ ਹੁੰਦਾ ਸੀ, ਜਦੋਂ ਮੈਂ ਵੀ ਦੁਨੀਆ ਦੇ ਗਮਾਂ ਤੋਂ ਬੇਫਿਕਰ ਸੀ। ਪਰ ਜਦੋਂ ਸੁਖਚੈਨ ਮੇਰੀ ਜ਼ਿੰਦਗੀ ਵਿੱਚ ਆਇਆ ਤਾਂ ਜਿਵੇਂ ਮੇਰੀਆਂ ਖੁਸ਼ੀਆਂ ਮੈਨੂੰ ਛੱਡ ਕੇ ਦੂਰ ਹੋਣ ਲੱਗੀਆਂ। ਹਾਲਾਂਕਿ ਮੈਂ ਸੁਖਚੈਨ ਨੂੰ ਦਿਲੋਂ ਤੇ ਜਾਨੋਂ ਪਿਆਰ ਕਰਦੀ ਸੀ ਅਤੇ ਸੁਖਚੈਨ ਵੀ ਮੇਰੇ ਉੱਤੇ ਜਾਨ ਨਿਛਾਵਰ ਕਰਦਾ ਸੀ, ਪਰ ਨਾ ਜਾਣੇ ਕੀ ਹੋਇਆ ਕਿ ਸਾਡੇ ਵਿਚਕਾਰ ਦੂਰੀਆਂ ਵਧਣ ਲੱਗੀਆਂ। ਇਹ ਦੂਰੀਆਂ ਮੇਰੀ ਜ਼ਿੰਦਗੀ ਦੇ ਸਫ਼ਰ ਨੂੰ ਜਿਵੇਂ ਰੋਕ ਹੀ ਰਹੀਆਂ ਸਨ। ਅੱਜ ਵੀ ਮੈਂ ਆਪਣੇ ਜ਼ਖਮੀ ਹੱਥਾਂ ਨਾਲ ਰਸੋਈ ਵਿੱਚ ਬੈਠੀ ਸਬਜ਼ੀ ਬਣਾ ਰਹੀ ਸੀ। ਸਬਜ਼ੀ ਕੱਟਦਿਆਂ ਮੇਰੀ ਉਂਗਲੀ ਕੱਟ ਗਈ ਸੀ, ਪਰ ਕਿਸੇ ਨੂੰ ਕੋਈ ਪਰਵਾਹ ਨਹੀਂ ਸੀ। ਉਦੋਂ ਹੀ ਬਾਹਰੋਂ ਮੇਰੇ ਪਤੀ ਦੀ ਆਵਾਜ਼ ਆਈ, ਸਰਬਜੀਤ, ਓ ਸਰਬਜੀਤ। ਮੈਂ ਗੈਸ ਦਾ ਚੁੱਲ੍ਹਾ ਬੰਦ ਕਰਕੇ ਦੌੜਦੀ ਦੌੜਦੀ ਉਹਨਾਂ ਕੋਲ ਆਈ। ਉਹਨਾਂ ਨੇ ਕਿਹਾ, ਜਲਦੀ ਕਮਰੇ ਵਿੱਚ ਆ, ਮੈਂ ਦਫ਼ਤਰ ਦੇ ਕੰਮ ਸੰਬੰਧੀ ਹੁਣੇ ਲਖਨਊ ਨਿਕਲਣਾ ਹੈ, ਦੋ ਦਿਨ ਬਾਅਦ ਵਾਪਸ ਆਵਾਂਗਾ। ਮੈਂ ਤੁਰੰਤ ਉਹਨਾਂ ਦਾ ਬੈਗ ਚੁੱਕਿਆ ਤੇ ਉਸ ਦੇ ਵਿੱਚ ਕੱਪੜੇ ਰੱਖਣ ਲੱਗੀ। ਮੈਂ ਕਿਹਾ, ਖਾਣਾ ਤਾਂ ਖਾ ਕੇ ਜਾਇਓ, ਬਸ ਤਿਆਰ ਹੀ ਹੈ। ਉਹਨਾਂ ਨੇ ਹੱਸਦੇ ਹੋਏ ਕਿਹਾ, ਨਹੀਂ ਨਹੀਂ, ਰਹਿਣ ਦਿਓ, ਮੈਨੂੰ ਪਤਾ ਹੈ ਤੇਰਾ ਖਾਣਾ ਵੀ ਮੇਰਾ ਅੱਧਾ ਘੰਟਾ ਹੀ ਲੈ ਜਾਵੇਗਾ। ਇਸ ਤੋਂ ਚੰਗਾ ਹੈ ਕਿ ਮੈਂ ਰਸਤੇ ਵਿੱਚ ਹੀ ਕੁਝ ਖਾ ਲਵਾਂਗਾ। ਮੈਨੂੰ ਪਤਾ ਸੀ ਕਿ ਉਹ ਭੁੱਖ ਬਰਦਾਸ਼ਤ ਨਹੀਂ ਕਰ ਸਕਦੇ। ਮੈਂ ਚਾਹੁੰਦੀ ਸੀ ਕਿ ਉਹ ਖਾਣਾ ਖਾ ਕੇ ਹੀ ਜਾਣ, ਇਸ ਲਈ ਮੈਂ ਜਲਦੀ ਨਾਲ ਰਸੋਈ ਵੱਲ ਵਧੀ। ਉਦੋਂ ਹੀ ਮੇਰੀ ਸੱਸ ਹੱਥ ਵਿੱਚ ਥਾਲੀ ਲੈ ਕੇ ਉੱਥੇ ਆਈ ਅਤੇ ਕਹਿਣ ਲੱਗੀ, ਮੈਂ ਆਪਣੇ ਪੁੱਤ ਨੂੰ ਖਾਲੀ ਪੇਟ ਥੋੜ੍ਹੀ ਜਾਣ ਦੇਵਾਂਗੀ। ਮੇਰਾ ਪਤੀ ਮੁਸਕਰਾਉਂਦਾ ਹੋਇਆ ਬੋਲਿਆ, ਇਹੀ ਹੁੰਦਾ ਹੈ ਸੱਚਾ ਪਿਆਰ, ਤੂੰ ਤਾਂ ਸਿਰਫ ਗੱਲਾਂ ਬਣਾਉਣ ਜਾਣਦੀ ਹੈ। ਮੇਰੀ ਸੱਸ ਨੇ ਮੈਨੂੰ ਰਸੋਈ ਵਿੱਚ ਭੇਜ ਦਿੱਤਾ ਅਤੇ ਆਪ ਹੀ ਆਪਣੇ ਹੱਥਾਂ ਨਾਲ ਛੋਟੇ-ਛੋਟੇ ਨਿਵਾਲੇ ਬਣਾ ਕੇ ਆਪਣੇ ਪੁੱਤ ਨੂੰ ਖਵਾਉਣ ਲੱਗੀ। ਜਾਂਦੇ ਵੇਲੇ ਮੇਰੇ ਪਤੀ ਨੇ ਘਰ ਦੇ ਸਾਰੇ ਲੋਕਾਂ ਨੂੰ ਬਾਏ ਕਿਹਾ, ਸਿਵਾਏ ਮੇਰੇ। ਉਸ ਵੇਲੇ ਮੈਨੂੰ ਇੱਦਾਂ ਲੱਗਿਆ ਜਿਵੇਂ ਕਿਸੇ ਨੇ ਮੇਰਾ ਦਿਲ ਮੁੱਠੀ ਵਿੱਚ ਫੜ ਕੇ ਨਿਚੋੜ ਦਿੱਤਾ ਹੋਵੇ। ਜਿਵੇਂ ਸਬਜ਼ੀ ਦੇ ਹੇਠਾਂ ਸੜਦੀ ਚੁੱਲ੍ਹੇ ਦੀ ਅੱਗ ਸੀ, ਉਵੇਂ ਹੀ ਮੇਰਾ ਦਿਲ ਵੀ ਸੜ ਰਿਹਾ ਸੀ। ਇਸ ਘਰ ਵਿੱਚ ਮੇਰੀ ਇਹੀ ਇੱਜ਼ਤ ਸੀ। ਸਵੇਰ ਤੋਂ ਰਾਤ ਤੱਕ ਸਾਰਿਆਂ ਦੇ ਕੰਮ ਕਰਦੀ, ਫਿਰ ਵੀ ਸਭ ਦੀਆਂ ਨਫ਼ਰਤ ਭਰੀਆਂ ਗੱਲਾਂ ਹੀ ਸੁਣਨ ਨੂੰ ਮਿਲਦੀਆਂ। ਇਸ ਘਰ ਵਿੱਚ ਮੇਰੇ ਪਤੀ ਤੋਂ ਇਲਾਵਾ ਉਹਨਾਂ ਦੇ ਮਾਂ-ਪਿਓ, ਇੱਕ ਕੁਆਰੀ ਭੈਣ ਅਤੇ ਦੋ ਭਰਾ ਵੀ ਸਨ, ਜਿਨ੍ਹਾਂ ਵਿੱਚੋਂ ਕੋਈ ਵੀ ਮੈਨੂੰ ਪਸੰਦ ਨਹੀਂ ਕਰਦਾ ਸੀ। ਮੇਰੇ ਪਤੀ, ਜਿਨ੍ਹਾਂ ਨੇ ਮੇਰੇ ਨਾਲ ਲਵ ਮੈਰਿਜ ਕਰਵਾਈ ਸੀ, ਹੁਣ ਆਪਣੀ ਮਾਂ ਅਤੇ ਭੈਣ ਦੀਆਂ ਗੱਲਾਂ ਵਿੱਚ ਆ ਕੇ ਮੇਰੇ ਨਾਲ ਨਾਰਾਜ਼ ਰਹਿਣ ਲੱਗੇ ਸਨ। ਉਹਨਾਂ ਨੂੰ ਲੱਗਦਾ ਸੀ ਕਿ ਮੈਂ ਉਹਨਾਂ ਦੀਆਂ ਉਮੀਦਾਂ 'ਤੇ ਖਰੀ ਨਹੀਂ ਉਤਰੀ, ਕਿਉਂਕਿ ਉਹ ਆਪਣੇ ਲਈ ਇੱਕ ਗਰਲਫਰੈਂਡ ਵਾਲੀ ਪਤਨੀ ਚਾਹੁੰਦੇ ਸਨ ਅਤੇ ਆਪਣੇ ਪਰਿਵਾਰ ਲਈ ਇੱਕ ਮਾਂ ਵਰਗੀ। ਮੈਂ ਇਹ ਦੋਵੇਂ ਭੂਮਿਕਾਵਾਂ ਵਿੱਚ ਆਪਣੇ ਆਪ ਨੂੰ ਢਾਲਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਸ਼ਾਇਦ ਕਿਸੇ ਵੀ ਤਰ੍ਹਾਂ ਮੈਂ ਪੂਰੀ ਤਰ੍ਹਾਂ ਸਫਲ ਨਹੀਂ ਹੋ ਰਹੀ ਸੀ।
ਇਸ ਘਰ ਵਿੱਚ ਮੇਰਾ ਕੋਈ ਨਹੀਂ ਸੀ ਜੋ ਮੇਰੀ ਹਮਾਇਤ ਵਿੱਚ ਦੋ ਸ਼ਬਦ ਬੋਲਦਾ। ਮੇਰੀ ਸੱਸ ਜੋ ਕੁਝ ਮੇਰੇ ਪਿੱਛੇ ਮੇਰੇ ਪਤੀ ਨੂੰ ਕਹਿੰਦੀ, ਉਹੀ ਉਹਨਾਂ ਲਈ ਸੱਚ ਬਣ ਜਾਂਦਾ ਅਤੇ ਮੇਰੀ ਸਫਾਈ ਵਿੱਚ ਕਿਹਾ ਹਰ ਸ਼ਬਦ ਉਹਨਾਂ ਨੂੰ ਝੂਠ ਲੱਗਦਾ। ਅੱਜ ਮੇਰੀ ਸੱਸ ਅਤੇ ਮੇਰੀ ਨਣਦ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਜਾ ਰਹੀਆਂ ਸਨ। ਮੇਰੇ ਪਤੀ ਵੀ ਘਰ ਵਿੱਚ ਨਹੀਂ ਸਨ, ਤਾਂ ਅੱਜ ਮੈਨੂੰ ਸਕੂਨ ਦਾ ਸਾਹ ਮਿਲਿਆ ਸੀ। ਮੈਂ ਆਪਣੇ ਅਤੇ ਆਪਣੇ ਸਹੁਰੇ ਲਈ ਖਾਣਾ ਬਣਾਇਆ ਅਤੇ ਦੁਪਹਿਰ ਨੂੰ ਸਹੁਰੇ ਨੂੰ ਖਾਣਾ ਦੇ ਕੇ ਆਪਣੇ ਕਮਰੇ ਵੱਲ ਜਾ ਰਹੀ ਸੀ, ਤਾਂ ਉਦੋਂ ਹੀ ਅਚਾਨਕ ਮੈਨੂੰ ਚੱਕਰ ਆਇਆ। ਮੈਂ ਡਿੱਗਦੀ ਡਿੱਗਦੀ ਦਰਵਾਜ਼ੇ ਨਾਲ ਟਕਰਾ ਗਈ ਅਤੇ ਸਿਰ ਵਿੱਚ ਸੱਟ ਲੱਗ ਗਈ, ਜਿਸ ਨਾਲ ਖੂਨ ਵਗਣ ਲੱਗਾ। ਮੇਰਾ ਸਹੁਰਾ ਇਹ ਵੇਖ ਕੇ ਘਬਰਾ ਗਿਆ। ਉਹ ਜਲਦੀ ਨਾਲ ਮੇਰੇ ਕੋਲ ਆਏ, ਮੇਰੇ ਸਿਰ 'ਚੋਂ ਵਗਦਾ ਖੂਨ ਦੇਖਿਆ ਤੇ ਪਰੇਸ਼ਾਨ ਹੋ ਗਏ। ਉਹ ਬਾਹਰ ਜਾ ਕੇ ਰਿਕਸ਼ਾ ਰੋਕ ਕੇ ਮੈਨੂੰ ਹਸਪਤਾਲ ਲੈ ਗਏ। ਪਰਮਾਤਮਾ ਦੀ ਕਿਰਪਾ ਸੀ ਕਿ ਉਸ ਵੇਲੇ ਮੇਰੀ ਸੱਸ ਘਰ ਵਿੱਚ ਮੌਜੂਦ ਨਹੀਂ ਸੀ, ਨਹੀਂ ਤਾਂ ਉਹ ਮੇਰੀ ਇਸ ਹਾਲਤ ਨੂੰ ਵੀ ਮੇਰੀ ਕੋਈ ਚਾਲ ਸਮਝ ਲੈਂਦੀ ਅਤੇ ਮੇਰੇ ਤੇ ਕੰਮ ਚੋਰੀ ਦਾ ਦੋਸ਼ ਲਾ ਦਿੰਦੀ। ਹਸਪਤਾਲ ਵਿੱਚ ਡਾਕਟਰ ਨੇ ਮੇਰਾ ਬਲੱਡ ਪ੍ਰੈਸ਼ਰ ਚੈੱਕ ਕੀਤਾ ਅਤੇ ਖੂਨ ਦਾ ਇੱਕ ਟੈਸਟ ਲਿਖ ਦਿੱਤਾ। ਨਰਸ ਨੇ ਮੇਰੇ ਸਿਰ ਦੀ ਪੱਟੀ ਕੀਤੀ ਅਤੇ ਖੂਨ ਦਾ ਇੱਕ ਸੈਂਪਲ ਲੈ ਲਿਆ। ਥੋੜ੍ਹੀ ਦੇਰ ਬਾਅਦ ਮੇਰਾ ਸਹੁਰਾ ਰਿਪੋਰਟ ਲੈ ਕੇ ਮੇਰੇ ਕੋਲ ਆਇਆ ਅਤੇ ਮੇਰੇ ਸਿਰ ਤੇ ਹੱਥ ਫੇਰਦੇ ਹੋਏ ਕਹਿਣ ਲੱਗਾ, "ਜਿਉਂਦੀ ਰਹਿ ਧੀਏ, ਤੂੰ ਮਾਂ ਬਣਨ ਵਾਲੀ ਹੈਂ।" ਇਹ ਸੁਣ ਕੇ ਮੇਰਾ ਦਿਲ ਖੁਸ਼ੀ ਨਾਲ ਝੂਮ ਉੱਠਿਆ। ਮੈਂ ਤੁਰੰਤ ਹਸਪਤਾਲ 'ਚੋਂ ਹੀ ਆਪਣੇ ਪਤੀ ਨੂੰ ਫੋਨ ਲਾਇਆ ਅਤੇ ਉਹਨਾਂ ਨੂੰ ਇਹ ਖੁਸ਼ਖਬਰੀ ਸੁਣਾਈ। ਇਹ ਸੁਣ ਕੇ ਸੁਖਚੈਨ ਖੁਸ਼ੀ ਨਾਲ ਝੂਮ ਉੱਠਿਆ। ਉਸਨੇ ਮੇਰੀ ਤਬੀਅਤ ਬਾਰੇ ਤੁਰੰਤ ਪੁੱਛਿਆ ਅਤੇ ਸਿਰ ਦੀ ਸੱਟ ਬਾਰੇ ਸੁਣ ਕੇ ਚਿੰਤਤ ਵੀ ਹੋ ਗਿਆ। ਉਸਨੇ ਮੇਰੇ ਸਹੁਰੇ ਨੂੰ ਕਿਹਾ ਕਿ ਉਹ ਮੈਨੂੰ ਧਿਆਨ ਨਾਲ ਘਰ ਲੈ ਜਾਵੇ ਅਤੇ ਕਿਹਾ ਕਿ ਜਦੋਂ ਤੱਕ ਉਹ ਵਾਪਸ ਨਹੀਂ ਆਉਂਦਾ, ਮੈਨੂੰ ਬਿਸਤਰੇ ਤੋਂ ਨਹੀਂ ਉੱਠਣ ਦੇਣਾ। ਸੁਖਚੈਨ ਦੀਆਂ ਇਹ ਕੇਅਰਿੰਗ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਸਨੇ ਮੈਨੂੰ ਪੁੱਛਿਆ, "ਲਖਨਊ ਤੋਂ ਤੇਰੇ ਲਈ ਕੀ ਲੈ ਕੇ ਆਵਾਂ?" ਤਾਂ ਮੈਂ ਉਸ ਨੂੰ ਰਬੜੀ ਲਿਆਉਣ ਲਈ ਕਿਹਾ। ਘਰ ਪਹੁੰਚਣ ਤੇ ਮੇਰੇ ਸਹੁਰੇ ਨੇ ਮੈਨੂੰ ਡਾਕਟਰ ਅਤੇ ਸੁਖਚੈਨ ਦੀ ਗੱਲ ਮੰਨਦਿਆਂ ਆਰਾਮ ਕਰਨ ਲਈ ਕਿਹਾ। ਮੈਂ ਕਮਰੇ ਵਿੱਚ ਜਾ ਕੇ ਲੇਟ ਗਈ ਅਤੇ ਕਮਜ਼ੋਰੀ ਕਾਰਨ ਤੁਰੰਤ ਹੀ ਸੌਂ ਗਈ। ਡਾਕਟਰ ਨੇ ਖੂਨ ਦੀ ਕਮੀ ਦੱਸੀ ਸੀ ਅਤੇ ਉੱਪਰੋਂ ਘਰ ਦੇ ਕੰਮ ਦਾ ਬੋਝ। ਮੈਨੂੰ ਦਿਨ ਵਿੱਚ ਸੌਣ ਦਾ ਵਕਤ ਮਿਲਣਾ ਤਾਂ ਜਿਵੇਂ ਇੱਕ ਸੁਪਨੇ ਵਰਗਾ ਸੀ। ਅੱਜ ਸਭ ਲੋਕ ਘਰ ਤੋਂ ਬਾਹਰ ਸਨ ਤਾਂ ਮੈਂ ਆਰਾਮ ਨਾਲ ਸੌਂ ਸਕੀ। ਸ਼ਾਮ ਤੱਕ ਮੈਂ ਦਵਾਈ ਦੇ ਅਸਰ ਨਾਲ ਗਹਿਰੀ ਨੀਂਦ ਵਿੱਚ ਸੁੱਤੀ ਰਹੀ। ਪਰ ਜਿਵੇਂ ਹੀ ਮੇਰੀ ਸੱਸ ਘਰ ਵਾਪਸ ਆਈ, ਉਸ ਦੇ ਸ਼ੋਰ ਨਾਲ ਮੇਰੀ ਨੀਂਦ ਉੱਡ ਗਈ। ਘਰ ਵਿੱਚ ਰਾਤ ਦੇ ਖਾਣੇ ਦਾ ਕੋਈ ਇੰਤਜ਼ਾਮ ਨਹੀਂ ਸੀ ਅਤੇ ਉਹ ਲੋਕ ਵੀ ਬਾਹਰੋਂ ਕੁਝ ਖਾ ਕੇ ਨਹੀਂ ਆਏ ਸਨ। ਸਹੁਰੇ ਨੇ ਮੇਰੀ ਤਬੀਅਤ ਦਾ ਹਵਾਲਾ ਦੇ ਕੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਸੱਸ ਤਾਂ ਗੁੱਸੇ ਨਾਲ ਅੱਗ ਬਬੂਲਾ ਹੋ ਗਈ ਅਤੇ ਚੀਕਦੀ-ਚੀਕਦੀ ਮੇਰੇ ਕਮਰੇ ਵਿੱਚ ਆ ਗਈ। ਉਸ ਦੀਆਂ ਗੁੱਸੇ ਨਾਲ ਭਰੀਆਂ ਨਜ਼ਰਾਂ ਵੇਖ ਕੇ ਮੈਂ ਡਰ ਦੇ ਮਾਰੇ ਉੱਠ ਕੇ ਬੈਠ ਗਈ ਅਤੇ ਉਸ ਦੇ ਹੁਕਮ ਤੇ ਰਸੋਈ ਵਿੱਚ ਚਲੀ ਗਈ।
ਉਹਨਾਂ ਨੂੰ ਮੇਰੇ ਸਿਰ ਦੀ ਪੱਟੀ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਨਾ ਹੀ ਉਹਨਾਂ ਨੇ ਇਹ ਪੁੱਛਿਆ ਕਿ ਆਖਿਰ ਇਹ ਚੋਟ ਕਿਵੇਂ ਲੱਗੀ। ਰਸੋਈ ਵਿੱਚ ਮੈਂ ਕੰਬਦੇ ਹੱਥਾਂ ਨਾਲ ਸਾਰਿਆਂ ਲਈ ਰੋਟੀਆਂ ਬਣਾਈਆਂ। ਸਾਰੇ ਲੋਕ ਖਾਣਾ ਖਾ ਕੇ ਆਪਣੇ ਆਪਣੇ ਕਮਰਿਆਂ ਵਿੱਚ ਜਾ ਕੇ ਸੌਂ ਗਏ ਅਤੇ ਮੈਂ ਰਸੋਈ ਵਿੱਚ ਇਕੱਲੀ ਰਹਿ ਗਈ। ਰਸੋਈ ਦਾ ਕੰਮ ਮੁਕਾ ਕੇ ਮੈਂ ਆਪਣੇ ਕਮਰੇ ਵਿੱਚ ਆ ਗਈ, ਪਰ ਮੇਰੀਆਂ ਅੱਖਾਂ ਤੋਂ ਨੀਂਦ ਜਿਵੇਂ ਗਾਇਬ ਹੋ ਗਈ ਸੀ। ਅੱਧੀ ਰਾਤ ਤੱਕ ਮੈਨੂੰ ਤੇਜ਼ ਬੁਖਾਰ ਚੜ੍ਹ ਗਿਆ ਅਤੇ ਖੂਨ ਦੀ ਕਮੀ ਕਾਰਨ ਸਾਹ ਲੈਣ ਵਿੱਚ ਵੀ ਤਕਲੀਫ਼ ਹੋਣ ਲੱਗੀ। ਘਬਰਾਹਟ ਦੇ ਮਾਰੇ ਮੈਨੂੰ ਨੀਂਦ ਨਾ ਆਈ ਤਾਂ ਮੈਂ ਵਿਹੜੇ ਵਿੱਚ ਜਾ ਕੇ ਮੰਜੇ 'ਤੇ ਲੇਟ ਗਈ। ਹੁਣ ਮੈਨੂੰ ਬਸ ਸੁਖਚੈਨ ਦੇ ਵਾਪਸ ਆਉਣ ਦਾ ਇੰਤਜ਼ਾਰ ਸੀ। ਇੱਕ ਤਾਂ ਮੇਰੀ ਤਬੀਅਤ ਖਰਾਬ ਸੀ ਅਤੇ ਦੂਜਾ ਸੁਖਚੈਨ ਨੇ ਬਹੁਤ ਲੰਮੇ ਸਮੇਂ ਬਾਅਦ ਮੇਰੇ ਲਈ ਪਿਆਰ ਭਰੇ ਸ਼ਬਦ ਕਹੇ ਸਨ, ਜਿਨ੍ਹਾਂ ਨੂੰ ਯਾਦ ਕਰਕੇ ਮੇਰੀਆਂ ਅੱਖਾਂ ਨਮ ਹੋ ਗਈਆਂ ਸਨ। ਸੁਖਚੈਨ ਦੀ ਮੁਹੱਬਤ ਦੀ ਖਾਤਰ ਮੈਂ ਇੰਨਾ ਵੱਡਾ ਕਦਮ ਚੁੱਕਿਆ ਸੀ ਕਿ ਮੈਂ ਆਪਣੇ ਪਿੱਛੇ ਸਭ ਨੂੰ ਛੱਡ ਦਿੱਤਾ ਸੀ ਅਤੇ ਜਦੋਂ ਸੁਖਚੈਨ ਮੈਥੋਂ ਬੇਗਾਨਾ ਹੋ ਗਿਆ ਤਾਂ ਮੈਂ ਅੰਦਰੋਂ ਟੁੱਟ ਕੇ ਬਿਖਰ ਚੁੱਕੀ ਸੀ। ਪਰ ਅੱਜ ਸੁਖਚੈਨ ਦੇ ਥੋੜ੍ਹੇ ਜਿਹੇ ਪਿਆਰ 'ਤੇ ਮੇਰਾ ਦਿਲ ਉਸ ਦੇ ਪਿਆਰ ਵਿੱਚ ਫਿਰ ਤੋਂ ਤੜਪ ਉੱਠਿਆ ਸੀ। ਮੈਂ ਹੌਲੀ-ਹੌਲੀ ਅਤੀਤ ਵਿੱਚ ਖੋਣ ਲੱਗੀ ਸੀ। ਉਹਨਾਂ ਦਿਨਾਂ ਦਾ ਖਿਆਲ ਮੇਰੇ ਦਿਲ ਵਿੱਚ ਘਰ ਕਰਨ ਲੱਗਿਆ ਜਦੋਂ ਮੈਂ ਸੁਖਚੈਨ ਨਾਲ ਪਹਿਲੀ ਵਾਰ ਮਿਲੀ ਸੀ। ਅਸੀਂ ਇੱਕ ਵਿਆਹ ਦੇ ਪ੍ਰੋਗਰਾਮ ਵਿੱਚ ਮਿਲੇ ਸੀ। ਮੇਰੀ ਸਹੇਲੀ ਦੇ ਭਰਾ ਦਾ ਵਿਆਹ ਸੀ, ਜਿੱਥੇ ਸੁਖਚੈਨ ਆਪਣੇ ਦੋਸਤਾਂ ਦੇ ਨਾਲ ਆਇਆ ਸੀ। ਵਿਆਹ ਵਿੱਚ ਨਾ ਮੇਰਾ ਕੋਈ ਰਿਸ਼ਤੇਦਾਰ ਸੀ, ਨਾ ਹੀ ਸੁਖਚੈਨ ਦਾ। ਅਸੀਂ ਦੋਵੇਂ ਇਕੱਲੇ ਹੀ ਉਸ ਪ੍ਰੋਗਰਾਮ ਵਿੱਚ ਗਏ ਸੀ। ਖਾਣੇ ਦੀ ਮੇਜ਼ 'ਤੇ ਗਲਤੀ ਨਾਲ ਮੇਰੇ ਕੱਪੜਿਆਂ 'ਤੇ ਕੋਲਡ ਡਰਿੰਕ ਡਿੱਗ ਗਈ ਸੀ ਤਾਂ ਮੈਂ ਉਸ ਨੂੰ ਸਾਫ਼ ਕਰਨ ਲਈ ਕੋਨੇ ਵਿੱਚ ਖੜ੍ਹੀ ਹੋ ਗਈ ਸੀ, ਤਾਂ ਉਦੋਂ ਹੀ ਸੁਖਚੈਨ ਨੇ ਮੈਨੂੰ ਵੇਖਿਆ ਅਤੇ ਮਦਦ ਲਈ ਪੁੱਛਿਆ। ਮੈਂ ਕਿਹਾ, ਮੇਰੇ ਕੱਪੜੇ ਗੰਦੇ ਹੋ ਗਏ ਹਨ। ਉਸਨੇ ਤੁਰੰਤ ਟਿਸ਼ੂ ਪੇਪਰ ਲਿਆ ਕੇ ਮੈਨੂੰ ਦਿੱਤੇ। ਮੈਂ thank you ਕਿਹਾ ਅਤੇ ਵਾਪਸ ਆਪਣੀ ਜਗ੍ਹਾ 'ਤੇ ਚਲੀ ਗਈ। ਸਾਰਾ ਪ੍ਰੋਗਰਾਮ ਮੈਂ ਵੇਖਦੀ ਰਹੀ ਕਿ ਸੁਖਚੈਨ ਕਦੇ ਨੇੜੇ, ਕਦੇ ਦੂਰ, ਪਰ ਲਗਾਤਾਰ ਮੈਨੂੰ ਹੀ ਦੇਖਦਾ ਜਾ ਰਿਹਾ ਸੀ। ਉਸ ਦੀਆਂ ਨਜ਼ਰਾਂ ਵਿੱਚ ਜੋ ਆਪਣੇਪਨ ਦਾ ਲਗਾਵ ਸੀ, ਉਹ ਮੈਂ ਪਹਿਲਾਂ ਕਦੇ ਕਿਸੇ ਦੀਆਂ ਨਜ਼ਰਾਂ ਵਿੱਚ ਆਪਣੇ ਲਈ ਮਹਿਸੂਸ ਨਹੀਂ ਕੀਤਾ ਸੀ। ਉਹ ਨਜ਼ਰਾਂ ਜੋ ਕੁਝ ਕਹੇ ਬਿਨਾਂ ਵੀ ਮੇਰੇ ਦਿਲ ਤੱਕ ਪਹੁੰਚ ਰਹੀਆਂ ਸਨ। ਉਸ ਪ੍ਰੋਗਰਾਮ ਤੋਂ ਬਾਅਦ ਅਸੀਂ ਦੋਵੇਂ ਆਪਣੇ ਆਪਣੇ ਘਰ ਚਲੇ ਗਏ। ਸੁਖਚੈਨ ਨੂੰ ਮੇਰਾ ਨਾਮ ਅਤੇ ਪਤਾ ਕੁਝ ਵੀ ਨਹੀਂ ਪਤਾ ਸੀ ਅਤੇ ਉਸ ਵੇਲੇ ਉਸ ਨੂੰ ਵੀ ਜਲਦੀ ਸੀ। ਇਸ ਕਰਕੇ ਜਲਦੀ-ਜਲਦੀ ਵਿੱਚ ਅਸੀਂ ਇੱਕ ਦੂਜੇ ਨੂੰ ਜਾਂਦਿਆਂ ਮਿਲਣਾ ਅਤੇ ਨਾਮ ਪੁੱਛਣਾ ਭੁੱਲ ਗਏ। ਮੈਨੂੰ ਉਸੇ ਵੇਲੇ ਬਹੁਤ ਅਫਸੋਸ ਹੋਇਆ ਕਿ ਮੈਂ ਉਸ ਦਾ ਨਾਮ ਤੱਕ ਨਹੀਂ ਪੁੱਛ ਸਕੀ, ਪਰ ਫਿਰ ਵੀ ਮੇਰੇ ਦਿਲ ਵਿੱਚ ਉਸ ਦੀ ਯਾਦ ਵਸ ਗਈ ਸੀ। ਹੌਲੀ-ਹੌਲੀ ਇਸ ਗੱਲ ਨੂੰ ਇੱਕ ਦੋ ਮਹੀਨੇ ਗੁਜ਼ਰ ਗਏ, ਪਰ ਉਹ ਮਾਸੂਮ ਨਜ਼ਰਾਂ ਅਤੇ ਉਹ ਮੁਲਾਕਾਤ ਮੇਰੇ ਦਿਲ ਵਿੱਚ ਵਸੀ ਰਹੀ। ਮੇਰੇ ਘਰ ਵਾਲੇ ਹੁਣ ਮੇਰੇ ਵਿਆਹ ਲਈ ਰਿਸ਼ਤੇ ਵੇਖ ਰਹੇ ਸਨ। ਮੈਂ ਘਰ ਦੀ ਸਭ ਤੋਂ ਵੱਡੀ ਧੀ ਸੀ ਅਤੇ ਮੇਰੇ ਤੋਂ ਬਾਅਦ ਦੋ ਛੋਟੀਆਂ ਭੈਣਾਂ ਸਨ। ਇਸ ਲਈ ਮੇਰੇ ਮਾਪਿਆਂ ਨੂੰ ਮੇਰੇ ਵਿਆਹ ਦੀ ਬਹੁਤ ਚਿੰਤਾ ਸੀ। ਮੈਂ ਚਾਹੁੰਦੀ ਸੀ ਕਿ ਜੇ ਮੈਨੂੰ ਸੁਖਚੈਨ ਕਿਤੇ ਮਿਲ ਜਾਵੇ ਤਾਂ ਮੈਂ ਉਸ ਨਾਲ ਹੀ ਵਿਆਹ ਕਰਾਂ, ਪਰ ਉਸ ਦੇ ਬਾਰੇ ਮੈਂ ਕੁਝ ਵੀ ਨਹੀਂ ਜਾਣਦੀ ਸੀ। ਘਰ ਵਾਲਿਆਂ ਨੇ ਜਲਦੀ ਹੀ ਮੇਰੇ ਲਈ ਰਿਸ਼ਤਾ ਤੈਅ ਕਰ ਦਿੱਤਾ।
ਮੈਂ ਬਿਨਾਂ ਕੁਝ ਕਹੇ ਇਸ ਰਿਸ਼ਤੇ ਨੂੰ ਸਵੀਕਾਰ ਕਰ ਲਿਆ, ਕਿਉਂਕਿ ਮੈਂ ਆਪਣੇ ਘਰ ਵਾਲਿਆਂ ਦੀ ਮਰਜ਼ੀ ਦੇ ਖਿਲਾਫ਼ ਨਹੀਂ ਜਾਣਾ ਚਾਹੁੰਦੀ ਸੀ। ਮੇਰੀ ਮੰਗਣੀ ਦੀ ਰਸਮ ਹੋਣ ਵਾਲੀ ਸੀ, ਪਰ ਮੇਰੇ ਦਿਲ ਵਿੱਚ ਕੋਈ ਖੁਸ਼ੀ ਨਹੀਂ ਸੀ। ਮੈਂ ਉਸ ਅਣਜਾਣੇ ਸ਼ਖਸ ਦੀਆਂ ਯਾਦਾਂ ਵਿੱਚ ਖੋਈ ਹੋਈ ਸੀ, ਜਿਸ ਨੇ ਮੇਰੇ ਨਾਲ ਇੱਕ ਵਾਰੀ ਵੀ ਗੱਲਬਾਤ ਨਹੀਂ ਕੀਤੀ ਸੀ, ਪਰ ਉਸ ਦੀਆਂ ਨਜ਼ਰਾਂ ਨੇ ਮੇਰੇ ਦਿਲ 'ਤੇ ਅਸਰ ਜ਼ਰੂਰ ਕੀਤਾ ਸੀ। ਮੈਂ ਅਜੇ ਵੀ ਉਸ ਦੇ ਪਿਆਰ ਵਿੱਚ ਗ੍ਰਿਫਤਾਰ ਸੀ। ਮੰਗਣੀ ਦੇ ਦਿਨ ਮੇਰੀ ਬਚਪਨ ਦੀ ਸਹੇਲੀ ਵੀ ਆਈ ਸੀ, ਜਿਸ ਦੇ ਭਰਾ ਦੇ ਵਿਆਹ ਵਿੱਚ ਮੈਂ ਸੁਖਚੈਨ ਨੂੰ ਦੇਖਿਆ ਸੀ। ਜਦੋਂ ਦੂਲ੍ਹੇ ਨੇ ਮੇਰੇ ਹੱਥ ਵਿੱਚ ਅੰਗੂਠੀ ਪਾਈ, ਉਸੇ ਵੇਲੇ ਮੇਰੇ ਦਿਲ ਵਿੱਚ ਬਹੁਤ ਬਸ ਉਹੀ ਲੜਕਾ ਸੀ, ਜਿਸ ਦੀਆਂ ਪਿਆਰ ਭਰੀਆਂ ਨਜ਼ਰਾਂ ਮੈਨੂੰ ਅਜੇ ਵੀ ਆਪਣੇ ਉੱਤੇ ਮਹਿਸੂਸ ਹੋ ਰਹੀਆਂ ਸਨ। ਉਹ ਲੋਕ ਰਸਮ ਕਰਕੇ ਵਾਪਸ ਚਲੇ ਗਏ ਸਨ ਅਤੇ ਮੈਂ ਆਪਣੀਆਂ ਭੈਣਾਂ ਤੇ ਸਹੇਲੀਆਂ ਨਾਲ ਕਮਰੇ ਵਿੱਚ ਆ ਗਈ ਸੀ। ਸਭ ਕੁੜੀਆਂ ਮੇਰੇ ਆਲੇ-ਦੁਆਲੇ ਬੈਠੀਆਂ ਸਨ, ਮੁੰਡੇ ਵਾਲਿਆਂ ਅਤੇ ਰਿਸ਼ਤੇਦਾਰਾਂ ਦੀਆਂ ਗੱਲਾਂ ਕਰ ਰਹੀਆਂ ਸਨ। ਉਦੋਂ ਮੇਰੀ ਸਹੇਲੀ ਨੇ ਅਚਾਨਕ ਕਿਹਾ, "ਯਾਰ ਸਰਬਜੀਤ, ਮੇਰੇ ਭਰਾ ਦੇ ਵਿਆਹ ਵਿੱਚ ਇੱਕ ਲੜਕਾ ਆਇਆ ਸੀ, ਜੋ ਭਾਬੀ ਦੇ ਭਰਾ ਦਾ ਦੋਸਤ ਸੀ। ਕੁਝ ਦਿਨ ਪਹਿਲਾਂ ਜਦੋਂ ਭਾਬੀ ਨੂੰ ਮਿਲਣ ਉਸ ਦਾ ਭਰਾ ਆਇਆ ਸੀ ਤਾਂ ਭਾਬੀ ਦੇ ਭਰਾ ਨੇ ਦੱਸਿਆ ਕਿ ਉਸ ਦੇ ਦੋਸਤ ਨੂੰ ਵਿਆਹ ਵਿੱਚ ਇੱਕ ਕੁੜੀ ਬਹੁਤ ਪਸੰਦ ਆ ਗਈ ਸੀ ਅਤੇ ਹੁਣ ਉਹ ਉਸ ਨੂੰ ਮਿਲਣ ਲਈ ਬੇਚੈਨ ਹੈ। ਸ਼ਾਇਦ ਉਹ ਕੁੜੀ ਕੋਈ ਮਹਿਮਾਨ ਸੀ, ਕਿਉਂਕਿ ਭਾਬੀ ਨੇ ਵਿਆਹ ਦੀਆਂ ਸਾਰੀਆਂ ਤਸਵੀਰਾਂ ਉਸ ਨੂੰ ਦਿਖਾਈਆਂ ਸਨ ਅਤੇ ਸਾਡੇ ਰਿਸ਼ਤੇਦਾਰਾਂ ਵਿੱਚੋਂ ਤਾਂ ਉਹ ਕੋਈ ਨਹੀਂ ਸੀ।" ਇਹ ਸੁਣ ਕੇ ਮੇਰੇ ਕੰਨ ਖੜ੍ਹੇ ਹੋ ਗਏ। ਇਹ ਮੈਂ ਕੀ ਸੁਣ ਰਹੀ ਸੀ? ਮੇਰੇ ਦਿਲ ਨੇ ਕਿਹਾ, ਹਾਂ, ਯਕੀਨਨ ਇਹ ਉਹੀ ਲੜਕਾ ਹੋਵੇਗਾ ਜਿਸ ਦਾ ਖਿਆਲ ਮੈਨੂੰ ਦਿਨ ਰਾਤ ਬੇਚੈਨ ਰੱਖਦਾ ਹੈ। ਮੈਨੂੰ ਇਹ ਸੁਣ ਕੇ ਬਹੁਤ ਖੁਸ਼ੀ ਹੋਈ ਕਿ ਮੈਂ ਉਸ ਨੂੰ ਅਜੇ ਵੀ ਯਾਦ ਸੀ, ਪਰ ਫਿਰ ਅਫ਼ਸੋਸ ਵੀ ਹੋਇਆ ਕਿ ਹੁਣੇ ਹੀ ਮੇਰੀ ਮੰਗਣੀ ਹੋਈ ਸੀ, ਹੁਣ ਮੇਰੇ ਲਈ ਦੋਵੇਂ ਹੀ ਰਸਤੇ ਮੁਸ਼ਕਲ ਸਨ। ਫਿਰ ਵੀ ਹਿੰਮਤ ਕਰਕੇ ਮੈਂ ਹੌਲੀ ਜਿਹੇ ਆਪਣੀ ਸਹੇਲੀ ਨੂੰ ਕਿਹਾ, ਮੈਨੂੰ ਉਸ ਲੜਕੇ ਦਾ ਪਤਾ ਚਾਹੀਦਾ ਹੈ। ਅਤੇ ਫਿਰ ਮੈਂ ਆਪਣੀ ਸਹੇਲੀ ਨੂੰ ਦੱਸਿਆ ਕਿ ਵਿਆਹ ਵਿੱਚ ਇੱਕ ਲੜਕੇ ਦੀਆਂ ਨਜ਼ਰਾਂ ਵਿੱਚ ਮੈਂ ਆਪਣੇ ਲਈ ਬਹੁਤ ਜ਼ਿਆਦਾ ਪਿਆਰ ਦੇਖਿਆ ਸੀ, ਕਿਤੇ ਇਹ ਲੜਕਾ ਉਹੀ ਤਾਂ ਨਹੀਂ? ਮੇਰੀ ਗੱਲ ਸੁਣ ਕੇ ਮੇਰੀ ਸਹੇਲੀ ਹੈਰਾਨ ਰਹਿ ਗਈ। ਉਹ ਕੁਝ ਸਮਾਂ ਮੈਨੂੰ ਤੱਕਦੀ ਰਹੀ, ਫਿਰ ਉਸਨੇ ਕਿਹਾ, ਕੀ ਤੂੰ ਪਾਗਲ ਹੋ ਗਈ ਹੈਂ? ਹੁਣੇ-ਹੁਣੇ ਤੇਰੀ ਮੰਗਣੀ ਹੋਈ ਹੈ, ਜੇ ਇਹ ਸੱਚ ਵੀ ਹੈ ਤਾਂ ਤੂੰ ਇਸ ਨੂੰ ਭੁੱਲ ਜਾ। ਉਹ ਪਾਗਲ ਦੀਵਾਨਾ ਕਿਤੇ ਤੈਨੂੰ ਵੇਖ ਕੇ ਤਮਾਸ਼ਾ ਖੜ੍ਹਾ ਨਾ ਕਰ ਦੇਵੇ ਅਤੇ ਫਿਰ ਤੂੰ ਸਭ ਦੇ ਸਾਹਮਣੇ ਬਦਨਾਮ ਹੋ ਜਾਵੇਂਗੀ। ਸ਼ੁਕਰ ਮਨਾ ਕਿ ਵਿਆਹ ਦੀਆਂ ਤਸਵੀਰਾਂ ਵਿੱਚ ਤੇਰੀ ਕੋਈ ਤਸਵੀਰ ਨਹੀਂ ਸੀ, ਨਹੀਂ ਤਾਂ ਉਹ ਤਾਂ ਤੇਰੇ ਪਿੱਛੇ ਹੀ ਪੈ ਜਾਂਦਾ। ਮੇਰੀ ਸਹੇਲੀ ਦੀਆਂ ਗੱਲਾਂ ਨੇ ਮੈਨੂੰ ਕੁਝ ਸਮੇਂ ਲਈ ਚੁੱਪ ਕਰਵਾ ਦਿੱਤਾ, ਪਰ ਦਿਲ ਵਿੱਚ ਕਿਤੇ ਨਾ ਕਿਤੇ ਇਹ ਗੱਲ ਚੁੱਭਦੀ ਰਹੀ। ਜਦੋਂ ਸਭ ਲੋਕ ਆਪਣੇ-ਆਪਣੇ ਘਰ ਚਲੇ ਗਏ ਤਾਂ ਮੇਰੀ ਬੇਚੈਨੀ ਹੋਰ ਵੀ ਵੱਧ ਗਈ। ਮੈਨੂੰ ਕਿਸੇ ਪਲ ਵੀ ਚੈਨ ਨਹੀਂ ਆ ਰਿਹਾ ਸੀ। ਵਾਰ-ਵਾਰ ਸੁਖਚੈਨ ਦੀ ਯਾਦ ਮੈਨੂੰ ਤੜਪਾ ਰਹੀ ਸੀ। ਉਸ ਦੀਆਂ ਨਜ਼ਰਾਂ ਮੈਨੂੰ ਸੀਨੇ ਵਿੱਚ ਚੁੱਭਦੀਆਂ ਜਾਪਦੀਆਂ ਸਨ ਅਤੇ ਫਿਰ ਦਿਲ ਦੇ ਹੱਥੋਂ ਮਜਬੂਰ ਹੋ ਕੇ ਮੈਂ ਸੋਚਿਆ ਕਿ ਜੇ ਇਹ ਪਿਆਰ ਇੰਨਾ ਹੀ ਤਾਕਤਵਰ ਹੈ ਤਾਂ ਮੈਨੂੰ ਇਸ ਨੂੰ ਦਬਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਮੈਂ ਆਪਣੀ ਸਹੇਲੀ ਨੂੰ ਉਸ ਦੀ ਭਾਬੀ ਨੂੰ ਮਿਲਣ ਲਈ ਮਿੰਨਤ ਕੀਤੀ। ਇਹ ਸਭ ਵੇਖ ਕੇ ਉਹ ਹੈਰਾਨ ਸੀ ਅਤੇ ਵਾਰ-ਵਾਰ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਮੈਨੂੰ ਇਹ ਸਭ ਛੱਡ ਦੇਣਾ ਚਾਹੀਦਾ ਹੈ, ਪਰ ਦਿਲ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ।
ਫਿਰ ਦਿਲ ਦੇ ਹੱਥੋਂ ਮਜਬੂਰ ਹੋ ਕੇ ਮੈਂ ਆਪਣੀ ਸਹੇਲੀ ਨਾਲ ਉਸਦੇ ਘਰ ਚਲੀ ਗਈ। ਨਵਦੀਪ ਨੂੰ ਮੈਂ ਆਉਣ ਤੋਂ ਪਹਿਲਾਂ ਨਹੀਂ ਦੱਸਿਆ ਸੀ, ਨਹੀਂ ਤਾਂ ਉਹ ਮੈਨੂੰ ਜ਼ਰੂਰ ਮਨ੍ਹਾ ਕਰ ਦਿੰਦੀ। ਮੈਂ ਚੁੱਪਚਾਪ ਉਸਦੀ ਭਾਬੀ ਦੇ ਕਮਰੇ ਵਿੱਚ ਚਲੀ ਗਈ ਅਤੇ ਫਿਰ ਉਸ ਨਾਲ ਗੱਲ ਕੀਤੀ। ਮੈਂ ਕਿਹਾ, ਭਾਬੀ, ਤੁਹਾਡੇ ਵਿਆਹ ਵਿੱਚ ਮੈਨੂੰ ਇੱਕ ਲੜਕੇ ਦੀਆਂ ਨਜ਼ਰਾਂ ਵਿੱਚ ਆਪਣੇ ਲਈ ਬਹੁਤ ਜ਼ਿਆਦਾ ਪਿਆਰ ਦਿਖਾਈ ਦਿੱਤਾ ਸੀ। ਹੋ ਸਕਦਾ ਹੈ ਇਹ ਉਹੀ ਲੜਕਾ ਹੋਵੇ ਜੋ ਤੁਹਾਡੇ ਵਿਆਹ ਵਿੱਚ ਆਇਆ ਸੀ। ਮੇਰੀ ਗੱਲ ਸੁਣ ਕੇ ਭਾਬੀ ਹੈਰਾਨ ਹੋ ਗਈ। ਉਹ ਕਹਿਣ ਲੱਗੀ, ਹਾਂ, ਸੁਖਚੈਨ ਉਸ ਕੁੜੀ ਲਈ ਬਿਲਕੁਲ ਦੀਵਾਨਾ ਹੋ ਗਿਆ ਹੈ। ਖਾਣਾ ਪੀਣਾ ਤੱਕ ਛੱਡ ਦਿੱਤਾ ਹੈ। ਕਹਿੰਦਾ ਹੈ ਕਿ ਉਸੇ ਕੁੜੀ ਨਾਲ ਵਿਆਹ ਕਰਾਂਗਾ, ਨਹੀਂ ਤਾਂ ਸਾਰੀ ਜ਼ਿੰਦਗੀ ਕੁਆਰਾ ਰਹਾਂਗਾ। ਅਤੇ ਫਿਰ ਭਾਬੀ ਨੇ ਸੁਖਚੈਨ ਦੀ ਤਸਵੀਰ ਦਿਖਾਈ, ਜਿਸ ਨੂੰ ਮੈਂ ਫੌਰਨ ਪਹਿਚਾਣ ਲਿਆ। ਭਾਬੀ ਨੇ ਡੂੰਘਾ ਸਾਹ ਲਿਆ ਤੇ ਕਿਹਾ, ਪਰ ਸਰਬਜੀਤ, ਤੇਰੀ ਤਾਂ ਮੰਗਣੀ ਹੋ ਚੁੱਕੀ ਹੈ, ਇਹ ਸਭ ਛੱਡ ਦੇ। ਪਰ ਮੈਂ ਕਿਹਾ, ਭਾਬੀ, ਮੈਂ ਉਸ ਨੂੰ ਆਪਣੀ ਜ਼ਿੰਦਗੀ 'ਚੋਂ ਕੱਢ ਨਹੀਂ ਸਕਦੀ। ਮੈਂ ਉਸ ਲਈ ਹਰ ਰਿਸ਼ਤਾ ਕੁਰਬਾਨ ਕਰਨ ਲਈ ਤਿਆਰ ਹਾਂ। ਮੈਂ ਬਸ ਇੱਕ ਵਾਰ ਉਸ ਨੂੰ ਮਿਲਣਾ ਚਾਹੁੰਦੀ ਹਾਂ। ਨਵਦੀਪ ਵੀ ਆਪਣੀ ਭਾਬੀ ਦੇ ਕਮਰੇ ਵਿੱਚ ਆ ਗਈ ਸੀ ਅਤੇ ਉਸਨੇ ਵੀ ਮੈਨੂੰ ਸਮਝਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ, ਪਰ ਮੈਂ ਨਹੀਂ ਮੰਨੀ। ਆਖਰਕਾਰ ਮੇਰੀ ਜ਼ਿੱਦ ਅਤੇ ਬੇਨਤੀ ਦੇ ਬਾਅਦ ਉਸ ਦੀ ਭਾਬੀ ਨੇ ਸੁਖਚੈਨ ਨੂੰ ਫੋਨ ਕਰ ਦਿੱਤਾ। ਥੋੜ੍ਹੇ ਹੀ ਸਮੇਂ ਵਿੱਚ ਸੁਖਚੈਨ ਉੱਥੇ ਪਹੁੰਚ ਗਿਆ ਸੀ। ਜਦੋਂ ਅਸੀਂ ਆਹਮਣੇ-ਸਾਹਮਣੇ ਆਏ ਤਾਂ ਸਾਡੇ ਦਿਲਾਂ ਨੂੰ ਜਿਵੇਂ ਸਕੂਨ ਮਿਲ ਗਿਆ ਸੀ। ਨਵਦੀਪ ਅਤੇ ਉਸ ਦੀ ਭਾਬੀ ਕਮਰੇ ਤੋਂ ਬਾਹਰ ਚਲੇ ਗਏ ਸਨ ਅਤੇ ਫਿਰ ਮੈਂ ਤੇ ਸੁਖਚੈਨ ਕਾਫ਼ੀ ਦੇਰ ਤੱਕ ਇੱਕ ਦੂਜੇ ਨਾਲ ਗੱਲਾਂ ਕਰਦੇ ਰਹੇ ਅਤੇ ਅਜਿਹਾ ਸਕੂਨ ਮੈਂ ਪਹਿਲਾਂ ਕਦੇ ਮਹਿਸੂਸ ਨਹੀਂ ਕੀਤਾ ਸੀ, ਜੋ ਮੈਨੂੰ ਸੁਖਚੈਨ ਨਾਲ ਮਿਲ ਕੇ ਮਿਲਿਆ। ਉਸਨੇ ਮੇਰਾ ਹੱਥ ਫੜ ਕੇ ਮੈਨੂੰ ਆਪਣੇ ਪਿਆਰ ਦਾ ਇਜ਼ਹਾਰ ਕੀਤਾ। ਉਸਨੇ ਕਿਹਾ, ਸਰਬਜੀਤ, ਮੈਨੂੰ ਤੈਨੂੰ ਲੱਭਣ ਵਿੱਚ ਬਹੁਤ ਸਮਾਂ ਲੱਗ ਗਿਆ, ਪਰ ਹੁਣ ਜੇ ਤੂੰ ਮੇਰੀ ਨਾ ਹੋਈ ਤਾਂ ਮੈਂ ਕਿਵੇਂ ਜਿੰਦਾ ਰਹਾਂਗਾ। ਮੈਂ ਉਸ ਦਾ ਹੱਥ ਫੜਿਆ ਅਤੇ ਉਸ ਨੂੰ ਦਿਲੋਂ ਯਕੀਨ ਦਿਵਾਇਆ ਕਿ ਮੈਂ ਉਸ ਦੇ ਨਾਲ ਹੀ ਰਹਾਂਗੀ, ਚਾਹੇ ਦੁਨੀਆ ਇੱਧਰ ਦੀ ਉੱਧਰ ਹੋ ਜਾਵੇ। ਸੁਖਚੈਨ ਤੋਂ ਬਿਨਾਂ ਮੇਰਾ ਦਿਲ ਵੀ ਬੇਚੈਨ ਸੀ। ਮੈਂ ਉਸ ਨੂੰ ਕਿਹਾ, ਸੁਖਚੈਨ, ਮੈਂ ਤੇਰੇ ਬਿਨਾਂ ਰਹਿ ਹੀ ਨਹੀਂ ਸਕਦੀ। ਮੈਂ ਆਪਣੀ ਪੂਰੀ ਕੋਸ਼ਿਸ਼ ਕਰਾਂਗੀ ਕਿ ਇਸ ਮੰਗਣੀ ਨੂੰ ਤੋੜ ਕੇ ਤੇਰੇ ਨਾਲ ਜ਼ਿੰਦਗੀ ਬਤੀਤ ਕਰ ਸਕਾਂ। ਅਸੀਂ ਦੋਵਾਂ ਨੇ ਇੱਕ ਦੂਜੇ ਨਾਲ ਰਹਿਣ ਦਾ ਵਾਅਦਾ ਕੀਤਾ ਅਤੇ ਮੈਂ ਆਪਣੇ ਘਰ ਵਾਪਸ ਆ ਗਈ। ਘਰ ਪਹੁੰਚੀ ਤਾਂ ਵੇਖਿਆ ਮਾਂ ਬਾਜ਼ਾਰ ਤੋਂ ਵਾਪਸ ਆ ਚੁੱਕੀ ਸੀ। ਉਹ ਮੇਰੇ ਅਚਾਨਕ ਘਰੋਂ ਨਿਕਲਣ ਤੇ ਗੁੱਸੇ ਵਿੱਚ ਸੀ। ਜਿਵੇਂ ਹੀ ਮੈਂ ਅੰਦਰ ਗਈ, ਮਾਂ ਨੇ ਗੁੱਸੇ ਵਿੱਚ ਕਿਹਾ, ਤੇਰੇ ਕਦਮ ਮੈਨੂੰ ਠੀਕ ਨਹੀਂ ਲੱਗ ਰਹੇ। ਮੈਂ ਜਲਦੀ ਹੀ ਤੇਰਾ ਵਿਆਹ ਕਰਕੇ ਤੇਰੀ ਜ਼ਿੰਮੇਵਾਰੀ ਤੋਂ ਆਜ਼ਾਦ ਹੋਣਾ ਚਾਹੁੰਦੀ ਹਾਂ। ਫਿਰ ਹਿੰਮਤ ਕਰਕੇ ਮੈਂ ਉਹਨਾਂ ਨੂੰ ਸਮਝਾਉਂਦਿਆਂ ਕਿਹਾ, ਮਾਂ, ਮੈਂ ਉਸ ਲੜਕੇ ਨਾਲ ਵਿਆਹ ਨਹੀਂ ਕਰ ਸਕਦੀ ਕਿਉਂਕਿ ਮੈਂ ਕਿਸੇ ਹੋਰ ਨੂੰ ਪਿਆਰ ਕਰਦੀ ਹਾਂ। ਮੇਰੀ ਗੱਲ ਸੁਣ ਕੇ ਮੇਰੀਆਂ ਦੋਵੇਂ ਛੋਟੀਆਂ ਭੈਣਾਂ ਹੈਰਾਨੀ ਨਾਲ ਮੇਰਾ ਚਿਹਰਾ ਵੇਖਣ ਲੱਗੀਆਂ ਅਤੇ ਮਾਂ ਦਾ ਚਿਹਰਾ ਗੁੱਸੇ ਨਾਲ ਤਪਣ ਲੱਗ ਪਿਆ। ਉਹਨਾਂ ਨੇ ਇੱਕ ਜ਼ੋਰਦਾਰ ਚਪੇੜ ਮੇਰੇ ਮਾਰੀ ਅਤੇ ਕਿਹਾ, ਤੇਰੀ ਮੰਗਣੀ ਹੋ ਚੁੱਕੀ ਹੈ ਅਤੇ ਤੂੰ ਉਸੇ ਲੜਕੇ ਨਾਲ ਵਿਆਹ ਕਰੇਂਗੀ, ਨਹੀਂ ਤਾਂ ਇਸ ਘਰ 'ਚੋਂ ਤੇਰੀ ਆਖਰੀ ਵਿਦਾਈ ਹੋਵੇਗੀ।
ਫਿਰ ਉਹਨਾਂ ਨੇ ਉਸੇ ਦਿਨ ਮੇਰੇ ਹੋਣ ਵਾਲੇ ਸਹੁਰਿਆਂ ਨੂੰ ਖਬਰ ਕਰ ਦਿੱਤੀ ਕਿ ਵਿਆਹ ਦੀ ਤਾਰੀਖ ਪੱਕੀ ਕਰ ਦਿੱਤੀ ਜਾਵੇ। ਮੈਂ ਮਾਂ ਤੇ ਪਾਪਾ ਕੋਲ ਬੇਨਤੀ ਕਰਦੀ ਰਹੀ, ਪਰ ਕਿਸੇ ਨੇ ਮੇਰੀ ਗੱਲ ਨਾ ਮੰਨੀ। ਆਖਿਰਕਾਰ ਉਹਨਾਂ ਨੇ ਮੈਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਅਤੇ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗੇ। ਮੇਰੀ ਮਾਂ ਨੇ ਮੈਨੂੰ ਮਾਰਦੇ ਕੁੱਟਦੇ ਕਿਹਾ, ਤੂੰ ਇਸੇ ਹਫ਼ਤੇ ਇਸ ਘਰ ਤੋਂ ਵਿਦਾ ਹੋਵੇਂਗੀ, ਚਾਹੇ ਤੇਰੀ ਮਰਜ਼ੀ ਹੋਵੇ ਜਾਂ ਨਾ ਹੋਵੇ। ਪਰ ਮੇਰੇ ਦਿਲ ਵਿੱਚ ਸੁਖਚੈਨ ਲਈ ਵਸੀ ਮੁਹੱਬਤ ਇੰਨੀ ਤਾਕਤਵਰ ਸੀ ਕਿ ਮੈਂ ਠਾਣ ਲਿਆ ਸੀ ਕਿ ਕਿਸੇ ਵੀ ਹਾਲਤ ਵਿੱਚ ਮੈਂ ਉਸ ਨਾਲ ਮਿਲਣ ਦਾ ਰਾਹ ਕੱਢਾਂਗੀ। ਅਤੇ ਫਿਰ ਰਾਤ ਦੇ ਹਨੇਰੇ ਵਿੱਚ ਮੈਂ ਦੋ ਜੋੜੇ ਕੱਪੜੇ ਲੈ ਕੇ ਘਰੋਂ ਨਿਕਲ ਪਈ ਅਤੇ ਸੁਖਚੈਨ ਦੇ ਸ਼ਹਿਰ ਵੱਲ ਰੁੱਖ ਕੀਤਾ। ਮੈਂ ਜੋ ਕਦੇ ਇਕੱਲੀ ਘਰੋਂ ਬਾਹਰ ਨਹੀਂ ਨਿਕਲੀ ਸੀ, ਹੁਣ ਹਿੰਮਤ ਕਰਕੇ ਦੂਜੇ ਸ਼ਹਿਰ ਤੱਕ ਦਾ ਸਫ਼ਰ ਤੈਅ ਕਰ ਰਹੀ ਸੀ। ਮੇਰੇ ਕੋਲ ਸੁਖਚੈਨ ਦਾ ਪਤਾ ਅਤੇ ਨੰਬਰ ਸੀ ਅਤੇ ਦਿਲ ਵਿੱਚ ਉਸ ਲਈ ਜ਼ਬਰਦਸਤ ਜਜ਼ਬਾਤ। ਸਵੇਰ ਹੋਣ ਤੱਕ ਮੈਂ ਉਸ ਦੇ ਘਰ ਦੇ ਦਰਵਾਜ਼ੇ 'ਤੇ ਪਹੁੰਚ ਗਈ। ਦਰਵਾਜ਼ਾ ਸੁਖਚੈਨ ਦੇ ਪਾਪਾ ਨੇ ਖੋਲ੍ਹਿਆ ਅਤੇ ਮੈਨੂੰ ਦੇਖ ਕੇ ਚੌਂਕ ਗਏ। ਪੁੱਛਣ ਲੱਗੇ, ਕੌਣ ਹੈ? ਮੈਂ ਸੁਖਚੈਨ ਦਾ ਨਾਮ ਲਿਆ, ਪਰ ਉਹਨਾਂ ਨੇ ਮੈਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਦੇ ਇਨਕਾਰ ਦੇ ਬਾਵਜੂਦ ਮੈਂ ਦਰਵਾਜ਼ੇ 'ਤੇ ਖੜ੍ਹੀ ਰਹੀ। ਸੁਖਚੈਨ ਦੀ ਮਾਂ ਵੀ ਸਾਡੀਆਂ ਗੱਲਾਂ ਸੁਣ ਕੇ ਬਾਹਰ ਆ ਗਈ ਸੀ ਅਤੇ ਉਹਨਾਂ ਨੇ ਵੀ ਗੁੱਸੇ ਨਾਲ ਮੈਨੂੰ ਵਾਪਸ ਜਾਣ ਲਈ ਕਿਹਾ। ਇੰਨੇ ਵਿੱਚ ਸੁਖਚੈਨ ਦਾ ਛੋਟਾ ਭਰਾ ਅੰਦਰ ਜਾ ਕੇ ਸੁਖਚੈਨ ਨੂੰ ਬੁਲਾ ਲਿਆਇਆ। ਜਦੋਂ ਸੁਖਚੈਨ ਨੂੰ ਪਤਾ ਲੱਗਾ ਕਿ ਮੈਂ ਉਸਦੇ ਦਰਵਾਜ਼ੇ 'ਤੇ ਖੜ੍ਹੀ ਹਾਂ ਤਾਂ ਉਹ ਪਰੇਸ਼ਾਨ ਹੋ ਕੇ ਨੰਗੇ ਪੈਰ ਬਾਹਰ ਆ ਗਿਆ। ਉਸ ਦੀ ਮਾਂ ਨੇ ਮੈਨੂੰ ਕਿਹਾ, ਕੁੜੀਏ, ਤੂੰ ਇੱਥੋਂ ਚਲੀ ਜਾ, ਸਾਡੇ ਗਲੇ ਵਿੱਚ ਮੁਸੀਬਤ ਨਾ ਪਾ। ਮੈਂ ਸਖਤੀ ਨਾਲ ਜਵਾਬ ਦਿੱਤਾ, ਮੈਂ ਸੁਖਚੈਨ ਨੂੰ ਪਿਆਰ ਕਰਦੀ ਹਾਂ ਅਤੇ ਕਿਸੇ ਵੀ ਕੀਮਤ 'ਤੇ ਉਸ ਘਰ ਤੋਂ ਦੂਰ ਨਹੀਂ ਹੋ ਸਕਦੀ। ਸੁਖਚੈਨ ਨੇ ਮੇਰਾ ਹੱਥ ਫੜ ਕੇ ਕਿਹਾ, ਮਾਂ, ਇਹ ਮੇਰਾ ਪਿਆਰ ਹੈ ਅਤੇ ਮੈਂ ਉਸ ਨੂੰ ਕਿਸੇ ਵੀ ਕੀਮਤ 'ਤੇ ਵਾਪਸ ਨਹੀਂ ਜਾਣ ਦੇਵਾਂਗਾ। ਉਸ ਦੀ ਮਾਂ ਅਤੇ ਪਾਪਾ ਨੇ ਵਿਰੋਧ ਕੀਤਾ, ਪਰ ਸੁਖਚੈਨ ਨੇ ਉਹਨਾਂ ਦੀ ਪਰਵਾਹ ਨਾ ਕੀਤੀ। ਮੈਂ ਆਪਣੀ ਮਾਂ ਦੀ ਨਹੀਂ ਸੁਣੀ ਤਾਂ ਹੁਣ ਕਿਸੇ ਹੋਰ ਦੀ ਕਿੱਥੋਂ ਸੁਣਨੀ ਸੀ। ਮੈਂ ਸੁਖਚੈਨ ਦੇ ਘਰ ਵਿੱਚ ਇੱਕ ਹਫ਼ਤਾ ਗੁਜ਼ਾਰ ਦਿੱਤਾ ਸੀ। ਸੁਖਚੈਨ ਦੇ ਮਾਂ-ਪਿਓ ਅਜੇ ਵੀ ਸਾਡੇ ਵਿਆਹ ਦੇ ਵਿਰੁੱਧ ਸਨ। ਉਹਨਾਂ ਦਾ ਕਹਿਣਾ ਸੀ ਕਿ ਇਹ ਕੁੜੀ ਸਾਡੇ ਸਿਰ ਕੋਈ ਵੱਡੀ ਮੁਸੀਬਤ ਪਾ ਦੇਵੇਗੀ। ਜੇ ਅਸੀਂ ਹੁਣੇ ਤੇਰਾ ਵਿਆਹ ਕਰ ਦਿੱਤਾ ਤੇ ਪਿੱਛੋਂ ਇਸ ਦੇ ਘਰ ਵਾਲੇ ਆ ਕੇ ਕੋਈ ਨਵਾਂ ਤਮਾਸ਼ਾ ਖੜ੍ਹਾ ਕਰ ਗਏ ਤਾਂ ਅਸੀਂ ਕੀ ਕਰਾਂਗੇ? ਸਾਡੀ ਤਾਂ ਐਨੀ ਹੈਸੀਅਤ ਨਹੀਂ ਕਿ ਅਸੀਂ ਬੇਕਾਰ ਦੇ ਝਮੇਲੇ ਵਿੱਚ ਫਸ ਕੇ ਆਪਣਾ ਪੈਸਾ ਤੇ ਸਮਾਂ ਬਰਬਾਦ ਕਰੀਏ। ਪਰ ਸੁਖਚੈਨ ਨੇ ਸਾਫ਼ ਕਹਿ ਦਿੱਤਾ, ਸਾਰੇ ਝੰਜਟ ਦੀ ਜ਼ਿੰਮੇਵਾਰੀ ਮੈਂ ਆਪਣੇ ਸਿਰ ਲੈਂਦਾ ਹਾਂ। ਉੱਧਰ ਮੈਂ ਨਵਦੀਪ ਨਾਲ ਸੰਪਰਕ ਵਿੱਚ ਸੀ। ਨਵਦੀਪ ਨੇ ਮੈਨੂੰ ਦੱਸਿਆ ਸੀ ਕਿ ਤੇਰੀ ਛੋਟੀ ਭੈਣ ਦਾ ਵਿਆਹ ਤੇਰੇ ਪੁਰਾਣੇ ਮੰਗੇਤਰ ਨਾਲ ਹੋ ਚੁੱਕਾ ਹੈ ਅਤੇ ਤੇਰੇ ਮਾਂ-ਬਾਪ ਨੇ ਤੇਰੇ ਨਾਲ ਆਪਣੇ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ ਹਨ। ਹੁਣ ਉਹ ਤੇਰਾ ਨਾਮ ਤੱਕ ਵੀ ਨਹੀਂ ਸੁਣਨਾ ਚਾਹੁੰਦੇ। ਮੈਂ ਇਹ ਗੱਲ ਸੁਖਚੈਨ ਨੂੰ ਦੱਸੀ। ਸੁਖਚੈਨ ਵੀ ਇਹ ਸੁਣ ਕੇ ਖੁਸ਼ ਹੋਇਆ ਸੀ। ਉਸਨੇ ਕਿਹਾ, ਹੁਣ ਸਾਡੀ ਜ਼ਿੰਦਗੀ ਵਿੱਚ ਕੋਈ ਬਵਾਲ ਨਹੀਂ ਰਹੇਗਾ। ਅਸੀਂ ਅੱਜ ਹੀ ਚੱਲ ਕੇ ਕੋਰਟ ਮੈਰਿਜ ਕਰ ਲੈਂਦੇ ਹਾਂ। ਅਤੇ ਇਸ ਤਰ੍ਹਾਂ ਸੁਖਚੈਨ ਨੇ ਆਪਣੇ ਮਾਂ-ਪਿਓ ਨੂੰ ਦੱਸੇ ਬਿਨਾਂ ਮੈਨੂੰ ਨਾਲ ਲਿਆ ਅਤੇ ਕੋਰਟ ਵਿੱਚ ਜਾ ਕੇ ਮੇਰੇ ਨਾਲ ਵਿਆਹ ਕਰਵਾ ਲਿਆ। ਹੁਣ ਮੇਰੇ ਦਿਲ ਨੂੰ ਸਕੂਨ ਮਿਲ ਗਿਆ ਸੀ ਕਿ ਮੈਨੂੰ ਸੁਖਚੈਨ ਦੇ ਘਰ ਤੋਂ ਜਾਂ ਉਸ ਦੀ ਜ਼ਿੰਦਗੀ ਤੋਂ ਕੋਈ ਨਹੀਂ ਕੱਢ ਸਕਦਾ। ਇਸ ਤਰ੍ਹਾਂ ਮੈਂ ਸੁਖਚੈਨ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗੀ। ਹਾਲਾਂਕਿ ਮੇਰੀ ਸੱਸ ਨੂੰ ਜਦੋਂ ਬਾਅਦ ਵਿੱਚ ਇਸ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਕਾਫ਼ੀ ਹੰਗਾਮਾ ਮਚਾਇਆ ਸੀ, ਪਰ ਥੱਕ ਹਾਰ ਕੇ ਉਹ ਚੁੱਪ ਹੋ ਗਈ। ਉੱਧਰ ਸੁਖਚੈਨ ਹੁਣ ਆਪਣੀ ਨੌਕਰੀ ਦੀ ਤਲਾਸ਼ ਵਿੱਚ ਲੱਗ ਗਿਆ ਸੀ। ਹਾਲਾਂਕਿ ਉਸ ਦੀ ਮਾਂ ਅਤੇ ਭੈਣਾਂ ਸੁਖਚੈਨ ਅਤੇ ਮੇਰੇ ਨਾਲ ਅਜੇ ਵੀ ਨਾਰਾਜ਼ ਸਨ। ਉਹ ਸਾਡੇ ਨਾਲ ਗੱਲ ਨਹੀਂ ਕਰਦੀਆਂ ਸਨ। ਹਾਂ, ਸੁਖਚੈਨ ਦੇ ਪਾਪਾ ਕਦੇ-ਕਦੇ ਸਾਡੇ ਨਾਲ ਗੱਲ ਕਰ ਲਿਆ ਕਰਦੇ ਸਨ। ਅਚਾਨਕ ਇੱਕ ਦਿਨ ਸੁਖਚੈਨ ਕੋਲ ਨੌਕਰੀ ਦੀ ਖੁਸ਼ਖਬਰੀ ਆਈ। ਉਹ ਮਠਿਆਈ ਦਾ ਡੱਬਾ ਲੈ ਕੇ ਘਰ ਆਇਆ ਅਤੇ ਕਿਹਾ, ਹੁਣ ਮੈਂ ਜ਼ਿੰਦਗੀ ਭਰ ਤੈਨੂੰ ਖੁਸ਼ ਰੱਖਾਂਗਾ। ਸੁਖਚੈਨ ਦੀ ਨੌਕਰੀ ਲੱਗਦੇ ਹੀ ਉਸ ਦੀ ਮਾਂ ਅਤੇ ਭੈਣਾਂ ਦਾ ਵਿਵਹਾਰ ਬਦਲ ਗਿਆ। ਉਹ ਹੁਣ ਮੇਰੇ ਨਾਲ ਵੀ ਗੱਲਾਂ ਕਰਨ ਲੱਗੀਆਂ ਅਤੇ ਸੁਖਚੈਨ ਦਾ ਸਾਰਾ ਧਿਆਨ ਆਪਣੇ ਵੱਲ ਖਿੱਚਣ ਲੱਗੀਆਂ। ਉਹ ਉਸ ਨੂੰ ਇਸ ਕਦਰ ਘੇਰ ਲੈਂਦੀਆਂ ਕਿ ਉਹ ਮੇਰੇ ਤੋਂ ਦੂਰ ਹੋਣ ਲੱਗਾ। ਜਦੋਂ ਸੁਖਚੈਨ ਦਫ਼ਤਰ ਤੋਂ ਘਰ ਆਉਂਦਾ ਤਾਂ ਉਸ ਨੂੰ ਮੇਰੇ ਕੋਲ ਆਉਣ ਦਾ ਮੌਕਾ ਹੀ ਨਾ ਦਿੰਦੀਆਂ। ਉਸ ਦੀ ਮਾਂ ਅਤੇ ਭੈਣਾਂ ਉਸ ਨੂੰ ਆਪਣੇ ਨਾਲ ਬਿਠਾ ਕੇ ਰੱਖਦੀਆਂ। ਹੌਲੀ-ਹੌਲੀ ਉਹ ਮੈਨੂੰ ਛੱਡ ਕੇ ਦੂਰ ਹੋਣ ਲੱਗਾ ਅਤੇ ਮੈਂ ਚੁੱਪਚਾਪ ਇਹ ਸਭ ਦੇਖਦੀ ਰਹੀ। ਸੁਖਚੈਨ ਨਾਲ ਵਿਆਹ ਦੇ ਸ਼ੁਰੂਆਤੀ ਦਿਨ ਮੇਰੇ ਲਈ ਬਹੁਤ ਖੁਸ਼ੀਆਂ ਭਰੇ ਸਨ। ਉਸ ਨੇ ਮੇਰੇ 'ਤੇ ਇੰਨਾ ਪਿਆਰ ਅਤੇ ਧਿਆਨ ਦਿੱਤਾ ਕਿ ਮੈਂ ਆਪਣੇ ਆਪ ਨੂੰ ਧਰਤੀ 'ਤੇ ਨਹੀਂ ਸਮਝਦੀ ਸੀ। ਪਰ ਹੁਣ ਉਸ ਦੀ ਮਾਂ ਅਤੇ ਭੈਣਾਂ ਦੇ ਵਿਵਹਾਰ ਕਾਰਨ ਸੁਖਚੈਨ ਮੈਨੂੰ ਹੌਲੀ-ਹੌਲੀ ਛੱਡ ਕੇ ਦੂਰ ਹੋ ਰਿਹਾ ਸੀ। ਮੇਰੀ ਸੱਸ ਨੇ ਮੈਨੂੰ ਘਰ ਦੇ ਕੰਮਾਂ ਵਿੱਚ ਉਲਝਾ ਦਿੱਤਾ ਸੀ। ਪਤੀ ਦੇ ਘਰ ਆਉਣ ਤੱਕ ਮੈਂ ਰਸੋਈ ਦੇ ਕੰਮਾਂ ਵਿੱਚ ਹੀ ਲੱਗੀ ਰਹਿੰਦੀ। ਕਦੇ ਚਾਹ ਬਣਾਉਣਾ, ਕਦੇ ਪਰੌਂਠੇ, ਕਦੇ ਬਰਤਨ ਮਾਂਜਣਾ। ਸੁਖਚੈਨ ਥੱਕਿਆ ਹਾਰਿਆ ਘਰ ਆਉਂਦਾ ਅਤੇ ਖਾਣਾ ਖਾ ਕੇ ਸੌਂ ਜਾਂਦਾ। ਕਈ ਵਾਰੀ ਜਦੋਂ ਉਸ ਦਾ ਮੂਡ ਹੁੰਦਾ ਤਾਂ ਮੈਨੂੰ ਆਪਣੇ ਕੋਲ ਬੁਲਾਉਂਦਾ ਅਤੇ ਜਦੋਂ ਮੈਂ ਉਸ ਦੇ ਕੋਲ ਨਹੀਂ ਜਾਂਦੀ ਤਾਂ ਉਹ ਮੈਨੂੰ ਸ਼ਿਕਾਇਤ ਕਰਦਾ ਕਿ ਹੁਣ ਤੂੰ ਮੈਥੋਂ ਦੂਰ-ਦੂਰ ਰਹਿੰਦੀ ਹੈਂ, ਮੇਰੇ ਕੋਲ ਵੀ ਨਹੀਂ ਆਉਂਦੀ। ਮੈਂ ਕੰਮ ਦੇ ਬੋਝ ਦਾ ਬਹਾਨਾ ਬਣਾ ਕੇ ਉਸ ਦੀ ਗੱਲ ਟਾਲ ਦਿੰਦੀ। ਹੌਲੀ-ਹੌਲੀ ਘਰ ਦੀਆਂ ਜ਼ਿੰਮੇਵਾਰੀਆਂ ਵਿੱਚ ਫਸ ਕੇ ਮੈਂ ਸੁਖਚੈਨ ਤੋਂ ਦੂਰ ਹੁੰਦੀ ਗਈ। ਇਹੀ ਸਭ ਸੋਚਦੇ-ਸੋਚਦੇ ਮੇਰੀ ਅੱਖ ਲੱਗ ਗਈ। ਸਵੇਰੇ ਪੰਛੀਆਂ ਦੀਆਂ ਚਹਿਚਹਾਟਾਂ ਨਾਲ ਮੇਰੀ ਅੱਖ ਖੁੱਲ੍ਹੀ। ਬੁਖਾਰ ਕਾਰਨ ਸਰੀਰ ਅਜੇ ਵੀ ਭਾਰੀ ਸੀ। ਮੈਂ ਉੱਠ ਕੇ ਆਪਣੇ ਕਮਰੇ ਵਿੱਚ ਜਾ ਕੇ ਲੇਟ ਗਈ ਅਤੇ ਚਾਦਰ ਲੈ ਕੇ ਮੁੜ ਸੌਣ ਦੀ ਕੋਸ਼ਿਸ਼ ਕਰਨ ਲੱਗੀ। ਇਸ ਦੌਰਾਨ ਕਿਸੇ ਨੇ ਮੈਨੂੰ ਨਹੀਂ ਜਗਾਇਆ। ਜਦੋਂ ਅੱਖ ਖੁੱਲ੍ਹੀ ਤਾਂ ਸਵੇਰੇ ਦੇ ਦਸ ਵੱਜ ਚੁੱਕੇ ਸਨ। ਅਚਾਨਕ ਮੈਂ ਆਪਣੇ ਪਤੀ ਦੀ ਆਵਾਜ਼ ਸੁਣੀ, ਜੋ ਗੁੱਸੇ ਵਿੱਚ ਆਪਣੀ ਮਾਂ ਨੂੰ ਕਹਿ ਰਿਹਾ ਸੀ, ਮਾਂ, ਤੁਸੀਂ ਚਿੰਤਾ ਨਾ ਕਰੋ, ਮੈਂ ਹੁਣੇ ਹੀ ਉਸ ਦੀ ਖ਼ਬਰ ਲੈਂਦਾ ਹਾਂ। ਇਹ ਸੁਣ ਕੇ ਮੈਂ ਘਬਰਾ ਗਈ ਕਿ ਪਤਾ ਨਹੀਂ ਮੇਰੀ ਸੱਸ ਨੇ ਮੇਰੇ ਖ਼ਿਲਾਫ਼ ਕੀ ਕਹਿ ਦਿੱਤਾ। ਮੈਂ ਦੌੜ ਕੇ ਬਾਹਰ ਆਈ ਤਾਂ ਵੇਖਿਆ ਮੇਰੀ ਸੱਸ ਨੇ ਆਪਣਾ ਸਿਰ ਦੁਪੱਟੇ ਨਾਲ ਬੰਨ੍ਹਿਆ ਹੋਇਆ ਸੀ ਅਤੇ ਮੇਰੀ ਨਣਦ ਕੋਲ ਬੈਠ ਕੇ ਕੁਝ ਬੁੜਬੁੜਾ ਰਹੀ ਸੀ। ਜਿਵੇਂ ਹੀ ਸੁਖਚੈਨ ਦੀ ਨਜ਼ਰ ਮੇਰੇ 'ਤੇ ਪਈ, ਉਸ ਨੇ ਗੁੱਸੇ ਨਾਲ ਕਿਹਾ, ਸਰਬਜੀਤ, ਤੂੰ ਕਿਸ ਕੰਮ ਦੀ ਹੈਂ? ਮਾਂ ਨੂੰ ਤੇਜ਼ ਬੁਖਾਰ ਹੈ ਅਤੇ ਤੂੰ ਆਰਾਮ ਨਾਲ ਸੌਂ ਰਹੀ ਹੈਂ। ਤੇਰੀਆਂ ਇਹੀ ਹਰਕਤਾਂ ਰਹੀਆਂ ਤਾਂ ਮੈਂ ਆਪਣੀ ਮਾਂ ਨੂੰ ਨਹੀਂ ਰੋਕਾਂਗਾ। ਉਹ ਤੈਨੂੰ ਜੋ ਵੀ ਸਜ਼ਾ ਦੇਣੀ ਚਾਹੇ ਦੇਣ ਦੇਵਾਂਗਾ। ਸੁਖਚੈਨ ਦੇ ਸਖ਼ਤ ਸ਼ਬਦਾਂ ਨਾਲ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਮੈਂ ਚੁੱਪਚਾਪ ਰਸੋਈ ਵੱਲ ਚਲੀ ਗਈ।
ਮੇਰੀ ਨਣਦ ਕੰਧ ਵੱਲ ਮੂੰਹ ਕਰਕੇ ਹੱਸ ਰਹੀ ਸੀ, ਜਿਵੇਂ ਉਸ ਨੂੰ ਮੇਰੀ ਪਰੇਸ਼ਾਨੀ ਵਿੱਚ ਹੀ ਖੁਸ਼ੀ ਮਿਲ ਰਹੀ ਹੋਵੇ। ਮੈਂ ਰੋਟੀ ਬਣਾਉਣ ਲਈ ਆਟਾ ਗੁੰਨ੍ਹ ਰਹੀ ਸੀ, ਉਦੋਂ ਹੀ ਵੇਖਿਆ ਮੇਰਾ ਸਹੁਰਾ ਮੇਰੇ ਕਮਰੇ ਵੱਲ ਗਿਆ ਸੀ। ਥੋੜ੍ਹੀ ਦੇਰ ਬਾਅਦ ਹੀ ਸੁਖਚੈਨ ਮੇਰੇ ਕੋਲ ਆਇਆ ਅਤੇ ਹੌਲੀ ਜਿਹੇ ਨਾਲ ਕਿਹਾ, ਸਰਬਜੀਤ, ਮੈਨੂੰ ਮਾਫ਼ ਕਰ ਦੇ, ਤੇਰੀ ਤਬੀਅਤ ਠੀਕ ਨਹੀਂ ਸੀ। ਕੱਲ੍ਹ ਤੈਨੂੰ ਚੱਕਰ ਵੀ ਆ ਗਏ ਸਨ ਅਤੇ ਫਿਰ ਸਰਬਜੀਤ, ਤੂੰ ਮੈਨੂੰ ਇੰਨੀ ਵੱਡੀ ਖੁਸ਼ੀ ਵੀ ਤਾਂ ਦਿੱਤੀ ਹੈ। ਇਸ ਦੇ ਬਾਵਜੂਦ ਮੈਂ ਆਉਂਦੇ ਹੀ ਤੈਨੂੰ ਡਾਂਟ ਦਿੱਤਾ। ਸੌਰੀ ਸਰਬਜੀਤ, ਬਸ ਮਾਂ ਦੇ ਕਹਿਣ 'ਤੇ ਮੈਨੂੰ ਥੋੜ੍ਹਾ ਗੁੱਸਾ ਆ ਗਿਆ ਸੀ। ਮੈਂ ਆਪਣੀ ਮਾਂ ਨਾਲ ਬਹੁਤ ਪਿਆਰ ਕਰਦਾ ਹਾਂ, ਇਸ ਲਈ ਉਹਨਾਂ ਦੇ ਚਿਹਰੇ 'ਤੇ ਕੋਈ ਉਦਾਸੀ ਨਹੀਂ ਦੇਖ ਸਕਦਾ। ਉਸ ਦੀ ਗੱਲ ਸੁਣਦੇ ਹੀ ਮੇਰੀਆਂ ਅੱਖਾਂ ਵਿੱਚ ਹੰਝੂ ਛਲਕ ਪਏ। ਉਸਨੇ ਮੇਰੇ ਹੰਝੂ ਪੂੰਝੇ ਅਤੇ ਫਿਰ ਬੁਖਾਰ ਦਾ ਅਹਿਸਾਸ ਹੋਣ 'ਤੇ ਮੈਨੂੰ ਆਰਾਮ ਕਰਨ ਲਈ ਕਿਹਾ। ਉਸਨੇ ਆਪਣੀ ਭੈਣ ਨੂੰ ਨਾਸ਼ਤਾ ਬਣਾਉਣ ਲਈ ਕਹਿ ਦਿੱਤਾ ਅਤੇ ਮੈਨੂੰ ਮੰਜੇ 'ਤੇ ਬਿਠਾ ਕੇ ਗਰਮ ਪਾਣੀ ਪਿਲਾਇਆ। ਉਸ ਦੀ ਇਸ ਦੇਖਭਾਲ ਨਾਲ ਮੈਂ ਫਿਰ ਹੈਰਾਨ ਸੀ ਤੇ ਖੁਸ਼ ਵੀ ਕਿ ਹੁਣ ਸੁਖਚੈਨ ਮੇਰਾ ਧਿਆਨ ਰੱਖਣ ਲੱਗਾ ਸੀ। ਇਹ ਗੱਲ ਮੇਰੀ ਸੱਸ ਅਤੇ ਮੇਰੀ ਨਣਦ ਨੂੰ ਬਿਲਕੁਲ ਪਸੰਦ ਨਹੀਂ ਸੀ, ਪਰ ਸੁਖਚੈਨ ਦੀ ਖੁਸ਼ੀ ਦੇ ਅੱਗੇ ਉਹ ਕੁਝ ਵੀ ਨਹੀਂ ਬੋਲਦੀਆਂ ਸਨ। ਮੇਰੀ ਪ੍ਰੈਗਨੈਂਸੀ ਦੇ ਸ਼ੁਰੂਆਤੀ ਤਿੰਨ ਚਾਰ ਮਹੀਨੇ ਬਹੁਤ ਸਕੂਨ ਨਾਲ ਗੁਜ਼ਰੇ ਅਤੇ ਫਿਰ ਪੰਜਵੇਂ ਮਹੀਨੇ ਵਿੱਚ ਡਾਕਟਰ ਨੇ ਅਲਟਰਾਸਾਊਂਡ ਕਰਨ ਲਈ ਕਿਹਾ। ਉਸ ਦਿਨ ਮੈਂ ਸਵੇਰ ਤੋਂ ਹੀ ਤਿਆਰ ਹੋ ਰਹੀ ਸੀ ਅਤੇ ਸੁਖਚੈਨ ਨੂੰ ਜਲਦੀ ਆਉਣ ਲਈ ਕਿਹਾ ਸੀ। ਸੁਖਚੈਨ ਘਰ ਆਇਆ ਹੀ ਸੀ ਕਿ ਮੇਰੀ ਸੱਸ ਨੇ ਵੀ ਸਾਡੇ ਨਾਲ ਜਾਣ ਦਾ ਫੈਸਲਾ ਕਰ ਲਿਆ। ਰਾਹ ਵਿੱਚ ਉਹ ਸੁਖਚੈਨ ਨੂੰ ਕਹਿਣ ਲੱਗੀ, ਜੇ ਇਸ ਨੇ ਧੀ ਜੰਮੀ ਤਾਂ ਉਹ ਵੀ ਇਸ ਤਰ੍ਹਾਂ ਦੀ ਹੀ ਨਿਕਲੇਗੀ। ਇੱਕ ਦਿਨ ਤੇਰਾ ਸਿਰ ਸ਼ਰਮ ਨਾਲ ਝੁਕਾ ਦੇਵੇਗੀ, ਤੇਰੀ ਇੱਜ਼ਤ ਮਿੱਟੀ ਵਿੱਚ ਮਿਲਾ ਦੇਵੇਗੀ। ਆਪਣੀ ਮਾਂ ਦੀ ਤਰ੍ਹਾਂ ਉਹ ਵੀ ਘਰੋਂ ਭੱਜ ਕੇ ਵਿਆਹ ਕਰ ਲਵੇਗੀ ਅਤੇ ਅਸੀਂ ਕਿਸੇ ਨੂੰ ਮੂੰਹ ਦਿਖਾਉਣ ਦੇ ਕਾਬਲ ਨਹੀਂ ਰਹਾਂਗੇ। ਇਸ ਲਈ ਤੇਰੀ ਪਤਨੀ ਧੀ ਨਾ ਜਣੇ। ਇਹ ਸੁਣ ਕੇ ਸੁਖਚੈਨ ਦਾ ਚਿਹਰਾ ਸਖਤ ਹੋ ਗਿਆ ਅਤੇ ਉਹ ਕਹਿਣ ਲੱਗਾ, ਸਰਬਜੀਤ, ਜੇ ਤੂੰ ਧੀ ਨੂੰ ਜਨਮ ਦਿੱਤਾ ਤਾਂ ਮੈਂ ਤੈਨੂੰ ਇਸ ਘਰ ਚੋਂ ਕੱਢ ਦਿਆਂਗਾ। ਉਸ ਦੇ ਸ਼ਬਦਾਂ ਨੇ ਮੇਰੇ ਦਿਲ ਨੂੰ ਚੀਰ ਕੇ ਰੱਖ ਦਿੱਤਾ। ਜਿਸ ਇਨਸਾਨ ਦੇ ਪਿਆਰ ਲਈ ਮੈਂ ਆਪਣਾ ਘਰ-ਬਾਰ ਛੱਡਿਆ, ਅੱਜ ਉਹੀ ਮੈਨੂੰ ਇੰਨੀ ਬੇਰੁਖੀ ਨਾਲ ਗੱਲ ਕਰ ਰਿਹਾ ਸੀ। ਅਲਟਰਾਸਾਊਂਡ ਤੋਂ ਬਾਅਦ ਡਾਕਟਰ ਨੇ ਦੱਸਿਆ ਕਿ ਮੈਂ ਜੁੜਵਾ ਬੱਚਿਆਂ ਦੀ ਮਾਂ ਬਣਨ ਵਾਲੀ ਹਾਂ। ਮੇਰੀ ਸੱਸ ਨੇ ਮੈਨੂੰ ਅਤੇ ਸੁਖਚੈਨ ਨੂੰ ਡਾਕਟਰ ਦੇ ਕਮਰੇ ਤੋਂ ਬਾਹਰ ਕਰ ਦਿੱਤਾ ਅਤੇ ਆਪ ਅੰਦਰ ਡਾਕਟਰ ਨਾਲ ਗੱਲਾਂ ਕਰਨ ਲੱਗੀ। ਕੁਝ ਦੇਰ ਬਾਅਦ ਉਹ ਬਾਹਰ ਆਈ ਅਤੇ ਸੁਖਚੈਨ ਨੂੰ ਕਹਿਣ ਲੱਗੀ, ਸੁਖਚੈਨ, ਤੇਰੀ ਪਤਨੀ ਤਾਂ ਦੋ-ਦੋ ਜੁੜਵਾ ਧੀਆਂ ਨੂੰ ਜਨਮ ਦੇਣ ਵਾਲੀ ਹੈ। ਆਪਣੀ ਮਾਂ ਦੇ ਮੂੰਹੋਂ ਇਹ ਗੱਲ ਸੁਣਦੇ ਹੀ ਸੁਖਚੈਨ ਦੇ ਚਿਹਰੇ 'ਤੇ ਗੁੱਸਾ ਸਾਫ਼ ਦਿਖਾਈ ਦੇ ਰਿਹਾ ਸੀ। ਘਰ ਆਉਂਦਿਆਂ ਹੀ ਸੱਸ ਨੇ ਮੈਨੂੰ ਇੰਨਾ ਜ਼ੋਰ ਦਾ ਧੱਕਾ ਦਿੱਤਾ ਕਿ ਪੇਟ ਦੇ ਬਲ ਵਿਹੜੇ ਵਿੱਚ ਡਿੱਗ ਪਈ। ਦਰਦ ਨਾਲ ਮੈਂ ਚੀਕਣ ਲੱਗੀ। ਮੇਰੀ ਤਕਲੀਫ਼ ਵੇਖ ਕੇ ਸੁਖਚੈਨ ਦੌੜ ਕੇ ਮੇਰੇ ਕੋਲ ਆਇਆ। ਸਰਬਜੀਤ, ਹੋਸ਼ ਵਿੱਚ ਹੈ? ਤੂੰ ਠੀਕ ਹੈ? ਮਾਂ, ਤੁਸੀਂ ਇਹ ਕੀ ਕਰ ਦਿੱਤਾ? ਤੁਹਾਡੇ ਅੰਦਰ ਜ਼ਰਾ ਵੀ ਇਨਸਾਨੀਅਤ ਨਹੀਂ ਹੈ। ਬੇਹੋਸ਼ ਹੋਣ ਤੋਂ ਪਹਿਲਾਂ ਮੈਂ ਸੁਖਚੈਨ ਦੀਆਂ ਇਹ ਗੱਲਾਂ ਸੁਣੀਆਂ ਅਤੇ ਫਿਰ ਬੇਹੋਸ਼ ਹੋ ਗਈ। ਜਦੋਂ ਮੈਨੂੰ ਹੋਸ਼ ਆਇਆ ਤਾਂ ਇੱਕ ਪਿਆਰਾ ਚਮਤਕਾਰ ਮੇਰੀਆਂ ਅੱਖਾਂ ਦੇ ਸਾਹਮਣੇ ਸੀ। ਮੇਰੀ ਮਾਂ ਮੇਰੇ ਕੋਲ ਬੈਠੀ ਸੀ ਅਤੇ ਮੇਰੇ ਸਿਰ 'ਤੇ ਹੌਲੀ-ਹੌਲੀ ਪਿਆਰ ਨਾਲ ਹੱਥ ਫੇਰ ਰਹੀ ਸੀ। ਮੇਰੇ ਸਾਰੇ ਘਰ ਵਾਲੇ ਮੇਰੇ ਆਲੇ-ਦੁਆਲੇ ਖੜ੍ਹੇ ਸਨ। ਇਹ ਵੇਖ ਕੇ ਮੈਂ ਇੱਕਦਮ ਖੁਸ਼ ਹੋ ਗਈ। ਮੇਰੀ ਸੱਸ ਨੇ ਅੱਗੇ ਵਧ ਕੇ ਮੈਥੋਂ ਮਾਫ਼ੀ ਮੰਗੀ।
ਅਤੇ ਸੁਖਚੈਨ ਤਾਂ ਮੇਰੇ ਪੈਰਾਂ ਵਿੱਚ ਡਿੱਗ ਗਿਆ। ਉਹ ਕਹਿਣ ਲੱਗਿਆ, ਸਰਬਜੀਤ, ਸਾਨੂੰ ਮਾਫ਼ ਕਰ ਦੇ। ਮੇਰੀ ਮਾਂ ਨੇ ਮੇਰਾ ਮੱਥਾ ਚੁੰਮਿਆ ਤੇ ਪਰਮਾਤਮਾ ਦਾ ਧੰਨਵਾਦ ਕੀਤਾ ਕਿ ਮੈਂ ਬਚ ਗਈ। ਸੁਖਚੈਨ ਨੇ ਗਹਿਰੀ ਉਦਾਸੀ ਨਾਲ ਦੱਸਿਆ, ਮਾਂ ਦੇ ਧੱਕੇ ਨਾਲ ਤੇਰੇ ਪੇਟ ਵਿੱਚ ਗੰਭੀਰ ਚੋਟ ਲੱਗ ਗਈ ਸੀ, ਜਿਸ ਕਾਰਨ ਸਾਡੇ ਬੱਚੇ ਪੇਟ ਵਿੱਚ ਹੀ ਮਰ ਗਏ। ਡਾਕਟਰਾਂ ਨੇ ਵੀ ਤੇਰੇ ਬਚਣ ਦੀ ਉਮੀਦ ਛੱਡ ਦਿੱਤੀ ਸੀ, ਇਸ ਲਈ ਅਸੀਂ ਤੇਰੇ ਘਰ ਵਾਲਿਆਂ ਨੂੰ ਖਬਰ ਦੇ ਦਿੱਤੀ ਸੀ। ਪਰ ਤੇਰੀ ਮਾਂ ਨੇ ਤੇਰੇ ਲਈ ਪਰਮਾਤਮਾ ਅੱਗੇ ਰੋ-ਰੋ ਕੇ ਪ੍ਰਾਰਥਨਾ ਕੀਤੀ ਅਤੇ ਸ਼ਾਇਦ ਉਹਨਾਂ ਦੀਆਂ ਅਰਦਾਸਾਂ ਨੇ ਹੀ ਤੈਨੂੰ ਮੌਤ ਦੇ ਮੂੰਹ ਤੋਂ ਖਿੱਚ ਕੇ ਬਾਹਰ ਕੱਢ ਲਿਆ। ਸੁਖਚੈਨ ਮੇਰੇ ਸਾਹਮਣੇ ਹੱਥ ਜੋੜ ਕੇ ਖੜ੍ਹਾ ਸੀ ਅਤੇ ਰੋ ਰਿਹਾ ਸੀ। ਸਰਬਜੀਤ, ਮੈਨੂੰ ਮਾਫ਼ ਕਰ ਦੇ। ਜਦੋਂ ਡਾਕਟਰਾਂ ਨੇ ਕਿਹਾ ਕਿ ਤੈਨੂੰ ਬਚਾਉਣਾ ਮੁਸ਼ਕਲ ਹੈ, ਤਾਂ ਮੈਂ ਅੰਦਰੋਂ ਟੁੱਟ ਗਿਆ ਸੀ। ਮੈਨੂੰ ਪਹਿਲੀ ਵਾਰੀ ਅਹਿਸਾਸ ਹੋਇਆ ਕਿ ਮੈਂ ਤੇਰੇ ਬਿਨਾਂ ਕੁਝ ਵੀ ਨਹੀਂ ਹਾਂ। ਜੇ ਤੂੰ ਨਾ ਰਹਿੰਦੀ ਤਾਂ ਸ਼ਾਇਦ ਮੈਂ ਵੀ ਜਿਉਂ ਨਹੀਂ ਸਕਦਾ ਸੀ। ਮੈਂ ਪਰਮਾਤਮਾ ਅੱਗੇ ਰੋ-ਰੋ ਕੇ ਤੇਰੀ ਜ਼ਿੰਦਗੀ ਲਈ ਦੁਆਵਾਂ ਮੰਗੀਆਂ। ਪਤਾ ਨਹੀਂ ਪਰਮਾਤਮਾ ਨੇ ਮੇਰੀ ਸੁਣੀ ਜਾਂ ਤੇਰੀ ਮਾਂ ਦੀ, ਪਰ ਤੂੰ ਬਚ ਗਈ ਅਤੇ ਜਿਵੇਂ ਹੀ ਤੈਨੂੰ ਹੋਸ਼ ਆਇਆ, ਮੈਨੂੰ ਲੱਗਾ ਮੇਰੀ ਜ਼ਿੰਦਗੀ ਵਿੱਚ ਫਿਰ ਤੋਂ ਜਾਨ ਆ ਗਈ ਹੈ। ਮੇਰੀ ਸੱਸ ਨੇ ਵੀ ਅੱਗੇ ਵਧ ਕੇ ਮੈਥੋਂ ਮਾਫ਼ੀ ਮੰਗੀ। ਉਹ ਕਹਿਣ ਲੱਗੀ, ਸਰਬਜੀਤ, ਸਾਨੂੰ ਮਾਫ਼ ਕਰ ਦੇ। ਮੇਰੇ ਅਗਿਆਨ ਅਤੇ ਜਿੱਤ ਦੀ ਲਾਲਸਾ ਨਾਲ ਮੈਂ ਗਲਤਫਹਿਮੀ ਪਾਲ ਲਈ ਸੀ। ਤੇਰੇ ਪੇਟ ਵਿੱਚ ਜੁੜਵਾ ਧੀਆਂ ਨਹੀਂ ਸਨ, ਬਲਕਿ ਪੁੱਤ ਸਨ, ਜੋ ਮੇਰੀ ਨਫ਼ਰਤ ਦੀ ਵਜ੍ਹਾ ਨਾਲ ਇਸ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਹੀ ਚਲੇ ਗਏ। ਮੈਨੂੰ ਆਪਣੇ ਬੱਚਿਆਂ ਦੇ ਜਾਣ ਦਾ ਬਹੁਤ ਦੁੱਖ ਸੀ। ਮੈਂ ਬਹੁਤ ਰੋਈ, ਪਰ ਫਿਰ ਮੈਂ ਆਪਣੇ ਆਪ ਨੂੰ ਸੰਭਾਲ ਲਿਆ। ਹੁਣ ਮੇਰੇ ਨਾਲ ਮੇਰਾ ਪਰਿਵਾਰ ਸੀ। ਸੁਖਚੈਨ ਦਾ ਪਿਆਰ ਅਤੇ ਮੇਰੇ ਘਰ ਵਾਲਿਆਂ ਦਾ ਸਹਾਰਾ ਮੇਰੇ ਲਈ ਅਨਮੋਲ ਸੀ। ਮੈਂ ਸੁਖਚੈਨ ਦਾ ਹੱਥ ਫੜ ਕੇ ਫਿਰ ਤੋਂ ਅੱਗੇ ਵਧਣ ਦਾ ਫੈਸਲਾ ਕੀਤਾ। ਹੁਣ ਸੁਖਚੈਨ ਮੇਰਾ ਬਹੁਤ ਧਿਆਨ ਰੱਖਦਾ ਸੀ ਅਤੇ ਮੇਰੀ ਸੱਸ ਵੀ ਮੈਨੂੰ ਸਮਝਣ ਲੱਗੀ ਸੀ। ਉਹ ਮੈਨੂੰ ਪਿਆਰ ਕਰਨ ਲੱਗੀ ਸੀ। ਉਹਨਾਂ ਨੇ ਵਾਅਦਾ ਕੀਤਾ ਸੀ ਕਿ ਹੁਣ ਕਦੇ ਵੀ ਸੁਖਚੈਨ ਨੂੰ ਮੇਰੇ ਖਿਲਾਫ ਨਹੀਂ ਭੜਕਾਏਗੀ। ਮੈਂ ਵੀ ਉਹਨਾਂ ਨੂੰ ਮਾਫ਼ ਕਰ ਦਿੱਤਾ ਅਤੇ ਫਿਰ ਇੱਕ ਖੁਸ਼ਹਾਲ ਪਰਿਵਾਰ ਵਾਂਗ ਅਸੀਂ ਸਾਰੇ ਮਿਲ ਜੁਲ ਕੇ ਰਹਿਣ ਲੱਗ ਪਏ। ਅਗਲੇ ਹੀ ਸਾਲ ਮੈਂ ਇੱਕ ਪਿਆਰੀ ਜਿਹੀ ਧੀ ਨੂੰ ਜਨਮ ਦਿੱਤਾ। ਧੀ ਦੇ ਜਨਮ ਤੇ ਨਾ ਤਾਂ ਸੁਖਚੈਨ ਦਾ ਚਿਹਰਾ ਉਤਰਿਆ ਅਤੇ ਨਾ ਹੀ ਮੇਰੀ ਸੱਸ ਦਾ, ਬਲਕਿ ਦੋਵਾਂ ਨੇ ਉਸ ਨੂੰ ਆਪਣੀ ਗੋਦ ਵਿੱਚ ਲਿਆ ਅਤੇ ਇਸ ਖੁਸ਼ੀ ਵਿੱਚ ਸ਼ਾਮਲ ਹੋਏ। ਸਾਰਿਆਂ ਨੇ ਮਿਲ ਕੇ ਬੜੇ ਪਿਆਰ ਨਾਲ ਉਸ ਦਾ ਨਾਮ ਰੱਖਿਆ। ਸਭ ਦੇ ਚਿਹਰਿਆਂ ਤੇ ਸੱਚੀ ਮੁਸਕਾਨ ਵੇਖ ਕੇ ਮੇਰੇ ਦਿਲ ਨੂੰ ਸਕੂਨ ਮਿਲਿਆ। ਉਸ ਦਿਨ ਮੈਨੂੰ ਮਹਿਸੂਸ ਹੋਇਆ ਕਿ ਹੁਣ ਮੇਰੀ ਜ਼ਿੰਦਗੀ ਵਿੱਚ ਅਸਲੀ ਖੁਸ਼ੀ ਮੁੜ ਕੇ ਆ ਗਈ ਹੈ ਅਤੇ ਮੇਰਾ ਪਰਿਵਾਰ ਹੁਣ ਮੇਰੇ ਨਾਲ ਹੈ। ਦੋਸਤੋ, ਕੀ ਮੇਰੀ ਸੱਸ ਮਾਫ਼ੀ ਦੇ ਕਾਬਿਲ ਹੈ ਜਾਂ ਨਹੀਂ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਦੋਸਤੋ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਸਾਡੀਆਂ ਆਉਣ ਵਾਲੀਆਂ ਹੋਰ ਵੀ ਸਿੱਖਿਆ ਦੇਣ ਵਾਲੀਆਂ ਕਹਾਣੀਆਂ, ਪਰਿਵਾਰਕ ਕਹਾਣੀਆਂ ਦਾ ਆਨੰਦ ਮਾਣ ਸਕੋ। ਸੋ ਦੋਸਤੋ, ਜਲਦ ਮਿਲਦੇ ਹਾਂ ਅਸੀਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।